ਜਦੋਂ ਕੋਈ ਪਾਰਟੀ ਹਾਰਦੀ ਆ, ਉਹਦਾ ਚਿੰਤਨ ਹੁੰਦਾ ਵੀ ਅਸੀਂ ਕਿਉਂ ਹਾਰੇ। ਸਿੱਖ ਧਰਮ ਦੇ ਵਿੱਚੋਂ ਇੰਨੇ ਲੋਕ ਕਨਵਰਟ ਹੋ ਰਹੇ ਨੇ ਦੂਜੇ ਪਾਸੇ, ਫਿਰ ਸਾਡੇ ਵਾਲੇ ਕਦੋਂ ਚਿੰਤਨ ਕਰਨਗੇ, ਕਦੋਂ ਮੀਟਿੰਗ ਕਰਨਗੇ?
ਜਿਹੜਾ ਬੰਦਾ ਘਰ ਦੀ ਛੱਤ ਪਾਉਣ ਨੂੰ ਲੈ ਕੇ ਸਿੱਖ ਧਰਮ ਨੂੰ ਛੱਡ ਕੇ ਈਸਾਈਆਂ ਦੇ ਵਿੱਚ ਚਲਾ ਗਿਆ, ਤੇ ਕਹਿੰਦੇ ਫਿਰ ਇਹੋ ਜਿਹੇ ਬੰਦਿਆਂ ਦੀ ਲੋੜ ਵੀ ਕੀ ਹੈ ਸਿੱਖ ਧਰਮ ਦੇ ਵਿੱਚ?
ਸ਼੍ਰੋਮਣੀ ਕਮੇਟੀ ਨੇ ਸੌ ਸਾਲਾਂ ਦੇ ਵਿੱਚ ਉਹ ਮੈਨੂੰ ਇੱਕ ਸਕੂਲ ਦਿਖਾ ਦਿਓ ਜਿਹਦੇ ਵਿੱਚ ਫ੍ਰੀ ਕੋਈ ਬੱਚਾ ਪੜ੍ਹਦਾ ਹੋਵੇ, ਕਿਸੇ ਦਾ ਕੋਈ ਫ੍ਰੀ ਸਕੂਲ ਖੋਲ੍ਹਿਆ ਹੋਵੇ। ਇੱਥੇ ਇੱਕ ਸੌ ਵੀਹ ਮੈਂਬਰ ਨੇ, ਉਹ ਇਕੱਲੇ ਦਾਲ ਫੁਲਕਾ ਖਾਣ ਨੂੰ ਰੱਖੇ ਹੋਏ ਨੇ। ਇਹ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਕਰਦੀ ਹੈਗੀ?
ਸ਼੍ਰੋਮਣੀ ਗੁਰਦੁਆਰਾ
ਜਦੋਂ ਮਿੰਨੀ ਪਾਰਲੀਮੈਂਟ ਆ, ਉਹਦੇ ਵਿੱਚ ਦੱਸੇ ਨਹੀਂ ਜਾਂਦੇ ਹੈਗੇ। ਇਹ ਫਿਰ ਮਿੰਨੀ ਪਾਰਲੀਮੈਂਟ ਕਾਹਦੇ ਵਾਸਤੇ ਕੱਢੀ? ਇੱਕ ਸਿਰਫ ਰੁਪਈਏ ਇਕੱਠੇ ਕਰਨ ਵਾਸਤੇ, ਕਾਬਜ਼ ਹੋਣ ਵਾਸਤੇ ਉੱਥੇ ਬਣਾਓ। ਮਹਾਰਾਜ ਨੇ ਕਿਹਾ ਗੁਰੂ ਕੀ ਗੋਲਕ ਗਰੀਬ ਦਾ ਮੂੰਹ।
ਹੂੰ
ਹੁਣ ਗੁਰੂ ਕੀ ਗੋਲਕ ਹੁਣ ਬਾਦਲ ਦਾ ਮੂੰਹ ਬਣ ਗਿਆ। ਬਾਦਲ ਨੂੰ ਰਝਾਉਣ ਵਾਸਤੇ, ਵੱਡੇ ਵੱਡੇ ਬੱਬਰ ਭਰਨ ਵਾਸਤੇ ਆ, ਉਹ ਰੱਜਦੇ ਹੀ ਕੋਈ ਨਹੀਂ।
ਹੂੰ
ਸਾਰਾ ਸ਼੍ਰੋਮਣੀ ਕਮੇਟੀ ਜਦੋਂ ਇਲੈਕਸ਼ਨ ਆਉਂਦੀ ਆ, ਗੁਰੂ ਕੋਈ ਲੰਗਰਾਂ ਬਣ ਕੇ ਜਾਂਦੇ ਕਦੇ।
ਕਨਵਰਜਨ ਦੇ ਮਾਮਲੇ ਦੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਉਂ ਕਟਹਿਰੇ ਦੇ ਵਿੱਚ ਲਿਆ ਕੇ ਖੜਾ ਕਰਦੇ ਹੋ? ਹੋਰ ਸਿੱਖਾਂ ਦੀਆਂ ਬਹੁਤ ਸਾਰੀਆਂ ਅਜਿਹੀਆਂ ਸੰਸਥਾਵਾਂ ਵੀ ਨੇ।
ਮੈਂ ਮੈਂ ਦੇਖੋ, ਮੈਂ ਮੈਨੂੰ ਸ਼੍ਰੋਮਣੀ ਕਮੇਟੀ ਜਵਾਬ ਦੇ, ਤਖਤਾਂ ਦੇ ਜਥੇਦਾਰ ਜਵਾਬ ਦੇਣ ਇਸ ਗੱਲ ਦਾ ਬਈ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਆਉਂਦਾ, ਕਿਸੇ ਤਖਤ ਤੇ ਮਨਾਇਆ ਹੋਵੇ ਇਹਨਾਂ ਨੇ, ਸ਼੍ਰੋਮਣੀ ਕਮੇਟੀ ਨੇ ਤਖਤ ਅਕਾਲ ਤਖਤ ਸਾਹਿਬ ਤੇ ਮਨਾਇਆ ਕਦੇ? ਕੀ ਗੱਲ, ਉਹ ਸਿੱਖ ਨਹੀਂ ਹੈਗੇ? ਕਿਸੇ ਦੀ ਜ਼ਰੂਰਤ ਹੈਗੀ? ਕੋਈ ਪੱਤਰਕਾਰ ਨਹੀਂ ਉਹਨਾਂ ਕੋਲੇ ਗਿਆ ਵੀ ਤੁਸੀਂ ਕਿਉਂ ਕਰਦੇ ਹੋ?
ਤੁਸੀਂ ਵੀ ਕਦੇ ਨਾ ਕਦੇ ਮਿਲਦੇ ਰਹਿੰਦੇ ਹੋ, ਤੁਸੀਂ ਸਵਾਲ ਕਰ ਲੈਣਾ ਸੀ।
ਅਸੀਂ ਕਹਿੰਦੇ ਆ, ਅਸੀਂ ਕਹਿੰਦੇ ਆ, ਅਸੀਂ ਕਰਦੇ ਆ। ਉਹਨਾਂ ਨੂੰ ਬਾਬੇ ਬਲਬੀਰ ਸਿੰਘ ਨੂੰ ਵੀ ਕਿਹਾ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੋਂ ਵੱਡੇ ਹੋ ਗਏ, ਉਹਨਾਂ ਨੇ ਮਰਜ਼ਾਦਾ ਤੋੜਤੀ। ਜਦੋਂ ਤਖਤਾਂ ਦਾ ਜਥੇਦਾਰ ਹੀ ਨਹੀਂ ਪੁੱਛ ਸਕਦਾ, ਉਹਦੇ ਵਿੱਚ ਇੰਨੀ ਜ਼ਰੂਰਤ ਹੀ ਨਹੀਂ ਹੈਗੀ ਵੀ ਤੁਸੀਂ ਕੌਣ ਹੁੰਦੇ ਹੋ।
ਸ਼੍ਰੋਮਣੀ ਕਮੇਟੀ ਨੂੰ, ਜਥੇਦਾਰਾਂ ਨੂੰ ਝੱਟ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕਰ ਦਿੰਦੇ ਆ, ਤੇ ਕੀ ਇਹਨਾਂ ਲੋਕਾਂ ਦੇ ਉੱਪਰ ਅਜੇ ਤੱਕ ਸਿੱਖਾਂ ਦੀਆਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹ ਕਾਰਵਾਈ ਕਿਉਂ ਨਹੀਂ ਕਰ ਸਕੀਆਂ? Parwaz Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਧਾਰਮਿਕ ਕਨਵਰਟ ਹੋਣ ਦਾ ਮਸਲਾ ਆ, ਉਹ ਦਿਨ ਬਾ ਦਿਨ ਉਹਦੇ ਵਿੱਚ ਵਾਧਾ ਹੋ ਰਿਹਾ ਏ। ਯੂਪੀ ਦੀ ਧਰਤੀ ਦੇ ਇਹ ਅੰਕੜੇ ਨੇ ਪੀਲੀਭੀਤ ਤੋਂ ਨਿਕਲ ਕੇ ਸਾਹਮਣੇ ਆਏ ਨੇ ਕਿ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਸਿੱਖ ਪਰਿਵਾਰ ਨੇ ਉਹ ਈਸਾਈ ਬਣ ਚੁੱਕੇ ਨੇ। ਇਸੇ ਨੂੰ ਲੈ ਕੇ ਬਹੁਤ ਸਾਰੇ ਸਵਾਲੀਆ ਚਿੰਨ੍ਹ ਖੜੇ ਹੋਣੇ ਸ਼ੁਰੂ ਹੋ ਗਏ ਨੇ। ਤਾਂ ਦੂਜੇ ਪਾਸੇ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਸਾਹਿਬਾਨ ਉਹ ਵੀ ਇਸ ਮਸਲੇ ਦੇ ਵਿੱਚ ਬਹੁਤ ਸਾਰੇ ਜਿਹੜੇ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਅਸੀਂ ਆਪਣੇ ਡੈਪੂਟੇਸ਼ਨ ਉਸ ਜਗ੍ਹਾ ਤੇ ਭੇਜ ਰਹੇ ਹਾਂ, ਜਾਂ ਇਸ ਤਰੀਕੇ ਦੇ ਨਾਲ ਧਰਮ ਪ੍ਰਚਾਰ ਦੀ ਜਿਹੜੀ ਲਹਿਰ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ। ਤਮਾਮ ਸਾਰੇ ਸਵਾਲ ਨੇ, ਉਹਨਾਂ ਸਵਾਲਾਂ ਦੇ ਜਵਾਬ ਲਵਾਂਗੇ। ਗੱਲਬਾਤ ਕਰਨ ਵਾਸਤੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਵੱਡਾ ਸਵਾਲ ਇਹ ਕਿ ਜਿਹੜਾ ਤਿੰਨ ਹਜ਼ਾਰ ਸਿੱਖ ਪਰਿਵਾਰ ਈਸਾਈਅਤ ਦੇ ਵਿੱਚ ਕਨਵਰਟ ਹੋ ਚੁੱਕਾ ਹੈ, ਕੀ ਲੱਗਦਾ ਕਿ ਅੰਕੜੇ ਮੰਨਣ ਦੇ ਵਿੱਚ ਆਉਂਦੇ ਆ ਤੁਹਾਡੇ?
ਤੇ ਤੁਸੀਂ ਤਿੰਨ ਹਜ਼ਾਰ ਨੂੰ ਰੋਂਦੇ ਆ, ਇੱਥੇ ਪੰਜਾਬ ਦੇ ਸਾਢੇ ਤਿੰਨ ਲੱਖ ਬੰਦਾ ਬਣ ਗਿਆ।
ਹੂੰ
ਇੱਕ ਪਾਸੇ ਤਿੰਨ ਹਜ਼ਾਰ, ਇੱਕ ਪੰਜਾਬ ਦੇ ਸਾਢੇ ਤਿੰਨ ਲੱਖ, ਉਹ ਤਿੰਨ ਹਜ਼ਾਰ ਆ।
ਕਿੰਨੇ ਸਾਲਾਂ ਦਾ ਅੰਕੜਾ ਜੀ?
ਉਹ ਤਿੰਨ ਚਾਰ ਸਾਲਾਂ ਦਾ ਜਿਹੜਾ ਪੰਜਾਬ ਦੇ ਵਿੱਚ ਹੋਇਆ, ਮਾਝੇ ਦੇ ਵਿੱਚ ਬਹੁਤ ਸਾਰਾ ਪਰਿਵਰਤਨ ਹੋਇਆ।
ਹੂੰ ਹੂੰ
ਸਾਢੇ ਤਿੰਨ ਲੱਖ ਜਿਹੜੇ ਅੰਕੜੇ ਪੇਸ਼ ਕੀਤੇ ਨੇ, ਤੇ ਹੁਣ ਜਿਹੜੇ ਯੂਪੀ ਦੇ ਵਿੱਚ ਪੀਲੀਭੀਤ ਦੇ ਵਿੱਚ ਤਿੰਨ ਹਜ਼ਾਰ ਬੰਦਾ ਦੱਸਿਆ। ਦੇਖੋ, ਇਹ ਹੁਣ ਜਿਹੜੇ ਸਾਡੀਆਂ ਸਿਰਮੌਰ ਸੰਸਥਾਵਾਂ ਨੇ, ਉਹ ਸ਼੍ਰੋਮਣੀ ਕਮੇਟੀ ਹੈ, ਤਖਤਾਂ ਦੇ ਜਥੇਦਾਰ ਨੇ ਜਿਹੜੇ ਉੱਥੇ ਕਾਬਜ਼ ਹੋਏ ਬੈਠੇ ਨੇ।
ਹੂੰ
ਇਹ ਸਾਰੇ ਜਿਹੜਾ ਹੈਗਾ ਧਰਮ ਪਰਿਵਰਤਨ ਦਾ ਜਿਹੜਾ ਹੋ ਰਿਹਾ
ਜੀ,
ਇਹ ਸਾਰੀ ਦੇਣ ਸਾਡੀਆਂ ਸਿਰਮੌਰ ਜਥੇਬੰਦੀਆਂ ਦੀ ਆ, ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਸਭ ਤੋਂ ਵੱਡਾ ਰੋਲ ਹੈ।
ਦੋ ਕਿਵੇਂ? ਹੂੰ
ਹੋਰ ਵੀ ਸੰਸਥਾਵਾਂ ਨੇ। ਦੇਖੋ, ਸ਼੍ਰੋਮਣੀ ਕਮੇਟੀ ਬਜਟ ਦਿਖਾ ਰਹੀ ਹੈ ਆਪਦਾ ਸਾਲਾਨਾ ਤੇਰਾਂ ਚੌਦਾਂ ਅਰਬ ਦਾ, ਇਹਦਾ ਦਿਖਾਇਆ ਜਾਂਦਾ।
ਹੂੰ
ਜਿਹੜਾ ਬਜਟ ਦਾ ਸ਼੍ਰੋਮਣੀ ਦਾ ਪੰਜਾਹ ਅਰਬ ਦਾ ਹੋ ਸਕਦਾ, ਤੇਰਾਂ ਅਰਬ ਦਾ ਚੌਦਾਂ ਦਿਖਾ ਰਹੇ ਨੇ ਨਾ ਇਹ, ਫਿਰ ਵੀ ਕੋਈ ਥੋੜੀ ਮੋਟੀ ਗੱਲ ਨਹੀਂ, ਪੰਜਾਬ ਸਰਕਾਰ ਨਾਲੋਂ ਦੁੱਗਣਾ ਬਜਟ ਆ।
ਹੂੰ ਹੂੰ
ਤੇ ਅਸੀਂ ਉਹੀ ਕਾਰਨ ਮੰਨਦੇ ਹਾਂ ਨਾ ਤਾਂ ਸੌ ਸਾਲ ਹੋ ਗਿਆ ਸ਼੍ਰੋਮਣੀ ਕਮੇਟੀ ਨੂੰ, ਸੌ ਸਾਲਾਂ ਦੇ ਵਿੱਚ ਇਹ ਕੋਈ ਐਸੀ ਕਰ ਨਹੀਂ ਸਕੇ ਕੋਈ ਪ੍ਰੋਗਰਾਮ, ਨਾ ਤਾਂ ਅੱਜ ਤੱਕ ਜਿਹੜੇ ਗਰੀਬ ਸਿੱਖ ਨੇ ਉਹਨਾਂ ਦੇ ਵਿਹੜਿਆਂ ਤੱਕ ਇਹਨਾਂ ਨੇ ਪਹੁੰਚ ਕਰੀ ਆ।
ਹੂੰ ਹੂੰ
ਦੱਸਣ ਵੀ ਕਿੱਥੇ ਕਿਹੜੇ ਪਿੰਡ ਦੇ ਵਿੱਚ, ਕਿਹੜੇ ਵਿਹੜੇ ਦੇ ਵਿੱਚ ਕਿਹੜੇ ਸਿੱਖ ਦਾ ਇਹਨੇ ਕਾਰਜ ਸੰਵਾਰਿਆ।
ਹੂੰ
ਉਹਨਾਂ ਕੋਲੇ ਨਾ ਪਹੁੰਚਣ ਦੇ, ਨਾ ਉਹਨਾਂ ਨੂੰ ਸੁਣਨ ਦੇ, ਇਹ ਸਾਰਾ ਕੁਛ ਜਿਹੜੇ ਪੰਜਾਬ ਦੇ ਵਿੱਚ ਆ ਕੇ ਚਾਹੇ ਸਾਡੇ ਪੰਜਾਬ ਦੇ ਡੇਰਾਵਾਦ ਵਧਣ ਦਾ ਕਾਰਨ ਵੀ ਇਹੀ ਆ।
ਹੂੰ
ਇੱਕ ਸਾਡੇ ਜਾਤ ਜਾਤ ਪਾਤ ਦਾ ਜਿਹੜਾ ਵਿਤਕਰਾ ਉਹ ਵੱਡਾ ਕਾਰਨ ਆ।
ਹੂੰ
ਪੰਜਾਬ ਦੇ ਡੇਰਾਵਾਦ ਵੱਧ ਗਿਆ, ਹੁਣ ਈਸਾਈ ਧਰਮ ਵੱਲ ਲੋਕ ਜਿਹੜੇ ਹੈਗੇ ਨੇ ਉਹ ਜਾ ਰਹੇ ਨੇ,
ਹੂੰ
ਇਹਦੇ ਅਸੀਂ ਜ਼ਿੰਮੇਦਾਰ ਹਾਂ। ਜਦੋਂ
ਕੀ ਲੱਗਦਾ, ਤੁਸੀਂ ਕਹਿਣਾ ਕੀ ਚਾਹੁੰਦੇ ਹੋ ਕਿ ਜਿਹੜੀ ਸ਼੍ਰੋਮਣੀ ਕਮੇਟੀ ਸੀ ਉਹਦਾ ਫਰਜ਼ ਬਣਦਾ ਸੀ ਕਿ ਉਹਨਾਂ ਲੋਕਾਂ ਦੇ ਘਰਾਂ ਤੱਕ ਪਹੁੰਚਿਆ ਜਾਣਾ ਚਾਹੀਦਾ ਸੀ, ਉਹਨਾਂ ਦੇ ਇਤਿਹਾਸ ਬਾਰੇ ਜਾਂ ਜਿਹੜਾ ਉਹਨਾਂ ਨੂੰ ਸਿੱਖ ਧਰਮ ਦੇ ਸਿੱਖੀ ਸਿਧਾਂਤ ਨੇ ਉਹਨਾਂ ਬਾਰੇ ਜਾਣਕਾਰੀ ਦਵਾਈ ਜਾਣੀ ਚਾਹੀਦੀ ਸੀ?
ਬਿਲਕੁਲ, ਜਦੋਂ ਹੁਣ ਇਹ ਅੰਕੜਾ ਤਕਰੀਬਨ ਜਿਹੜਾ ਸਾਢੇ ਤਿੰਨ ਲੱਖ ਲੋਕਾਂ ਦਾ ਅੰਕੜਾ ਪੇਸ਼ ਕਰਿਆ
ਹੂੰ
ਸੋਸ਼ਲ ਮੀਡੀਆ ਰਾਹੀਂ, ਉਹ ਹੈਗਾ ਦਸੰਬਰ ਦਾ ਮਹੀਨਾ ਸੀ ਉਸ ਟਾਈਮ ਜਦੋਂ ਇਹ ਅੰਕੜੇ ਸਾਢੇ ਤਿੰਨ ਲੱਖ ਦੇ ਆਏ ਨੇ ਪੰਜਾਬ ਦੇ ਵਿੱਚ।
ਹੂੰ
ਤੇ ਹੁਣ ਪੰਜਵਾਂ ਮਹੀਨਾ ਖਤਮ ਹੋਣ ਵਾਲਾ, ਛੇਵਾਂ ਮਹੀਨਾ ਸ਼ੁਰੂ ਹੋ ਗਿਆ। ਛੇ ਮਹੀਨਿਆਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਨਲਾਇਕੀ, ਇੱਕ ਵੀ ਡੈਪੂਟੇਸ਼ਨ ਇਹਨਾਂ ਤਿਆਰ ਕੀਤਾ, ਕੋਈ ਇਹਨਾਂ ਨੇ ਕਮੇਟੀ ਤਿਆਰ ਕੀਤੀ ਆ ਵੀ ਅਸੀਂ ਕਿਉਂ ਇਹ ਧਰਮ ਪਰਿਵਰਤਨ ਹੋ ਰਿਹਾ, ਅਸੀਂ ਉਹਨਾਂ ਤੱਕ ਪਹੁੰਚ ਕਰੀਏ? ਬਿਆਨਾਂ ਤੱਕ ਬਾਜੀ, ਬਿਆਨਬਾਜ਼ੀ ਤੱਕ ਹੀ ਰਹਿੰਦੇ ਨੇ। ਇਹਨਾਂ ਨੂੰ ਕਿਉਂ ਨਹੀਂ ਕਰਿਆ? ਇਹ ਤਾਂ ਬਾਦਲ ਨੂੰ ਵੱਡਾ ਕਰਨ ਲੱਗ ਕੇ ਜਥੇਦਾਰਾਂ ਦੇ ਉੱਤੇ ਗਾਲ ਸਿੱਟਦੇ ਨੇ। ਜਥੇਦਾਰ ਤੀਏ ਦਿਨ ਬਦਲ ਦਿੰਦੇ ਨੇ, ਮਹੀਨੇ ਦੇ ਵਿੱਚ ਜਿਹੜਾ ਹੈਗੇ ਉਹ ਜਥੇਦਾਰਾਂ ਵਾਲੇ ਪਾਸੇ। ਇੱਕ ਸਿਰਫ ਬਾਦਲ ਨੂੰ ਤਕੜਾ ਕਰਨ ਵਾਸਤੇ ਸ਼੍ਰੋਮਣੀ ਕਮੇਟੀ ਤੁਰੀ ਹੋਈ ਆ।
ਹੂੰ
ਲੋਕ ਉਹਨੂੰ ਚੰਗਾ ਨਹੀਂ ਸਮਝਦੇ, ਸਾਰਾ ਕੁਝ ਉਹ ਗੁਨਾਹ ਕਬੂਲੀ ਬੈਠੇ ਨੇ।
ਹੂੰ
ਉਹਨੂੰ ਵੱਡਾ ਕਰਨ ਵਾਸਤੇ ਉਹ ਗਰੀਬਾਂ ਕਨੀ ਦਾ ਕੋਈ ਝਾਕਦਾ ਹੀ ਨਹੀਂ ਹੈਗਾ। ਅੱਜ ਤੱਕ ਸ਼੍ਰੋਮਣੀ ਕਮੇਟੀ ਨੇ ਸੌ ਸਾਲਾਂ ਦੇ ਵਿੱਚ ਉਹ ਮੈਨੂੰ ਇੱਕ ਸਕੂਲ ਦਿਖਾ ਦਿਓ ਜਿਹਦੇ ਵਿੱਚ ਫ੍ਰੀ ਕੋਈ ਬੱਚਾ ਪੜ੍ਹਦਾ ਹੋਵੇ ਕਿਸੇ ਦਾ, ਕੋਈ ਫ੍ਰੀ ਸਕੂਲ ਖੋਲ੍ਹਿਆ ਹੋਵੇ। ਸ਼੍ਰੋਮਣੀ ਕਮੇਟੀ ਦਾ ਐਡਾ ਵੱਡਾ ਵੱਡਾ, ਹਰੇਕ ਜ਼ਿਲ੍ਹੇ ਦੇ ਵਿੱਚ ਸਤਾਈ, ਚੌਵੀ, ਪੱਚੀ ਸਭ ਜਿੰਨੇ ਜ਼ਿਲ੍ਹੇ ਨੇ, ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਸਕੂਲ ਹੁੰਦਾ ਜਿਹਦੇ ਵਿੱਚ ਗਰੀਬ ਸਿੱਖ ਦਾ ਬੱਚਾ ਪੜ੍ਹਦਾ। ਉੱਥੇ ਸ਼ਰਤ ਇੱਕੋ ਹੀ ਹੁੰਦੀ ਵੀ ਪੜ੍ਹਾਈ ਚਾਹੇ ਪਹਿਲੀ ਤੋਂ ਲੈ ਕੇ ਜਿੱਥੇ ਤੱਕ ਮਰਜ਼ੀ ਕਰੇ, ਕੋਈ ਕੋਰਸ ਕਰੇ, ਕੁਛ ਕਰੇ, ਉਹਨੂੰ ਫ੍ਰੀ ਪੜ੍ਹਾਇਆ ਜਾਊਗਾ। ਅੰਮ੍ਰਿਤਧਾਰੀ ਬੱਚਾ ਹੋਣਾ ਚਾਹੀਦਾ, ਪਰਿਵਾਰ ਵੀ ਹੋਣਾ ਚਾਹੀਦਾ। ਮੈਂ ਗਰੰਟੀ ਨਾਲ ਕਹਿਣਾ ਵੀ ਜਿਹੜੇ ਗਰੀਬ ਸਿੱਖ ਨੇ ਉਹ ਕਦੇ ਨਹੀਂ ਵੀ ਡੇਰਾ ਬਾਰ ਵੱਲ ਜਾਂਦੇ ਕਦੇ।
ਕੱਲਾ ਕਨਵਰਜਨ ਦੇ ਮਾਮਲੇ ਦੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਉਂ ਕਟਹਿਰੇ ਦੇ ਵਿੱਚ ਲਿਆ ਕੇ ਖੜਾ ਕਰਦੇ ਹੋ? ਸਿੱਖਾਂ ਦੇ ਵਿੱਚ ਤੇ ਹੋਰ ਸਿੱਖਾਂ ਦੀਆਂ ਬਹੁਤ ਸਾਰੀਆਂ ਅਜਿਹੀਆਂ ਸੰਸਥਾਵਾਂ ਵੀ ਨੇ।
ਮੈਂ ਮੈਂ ਦੇਖੋ, ਮੈਂ ਵੱਡੀਆਂ ਜਿਹੜੀ ਜਿਹਦਾ ਕੰਮ ਆ ਸੰਸਥਾ, ਉਹ ਆਪੋ ਆਪਣੇ ਡੇਰੇ ਚਲਾ ਰਹੀਆਂ ਨੇ, ਉਹਨਾਂ ਦਾ ਵੀ ਫਰਜ਼ ਬਣਦਾ, ਜਿੱਦਾਂ ਮਿੰਟ ਟਕਸਾਲ ਹੋਰ ਵੀ ਵੱਡੀਆਂ ਨੇ। ਪਰ ਜਿਹੜਾ ਲੋਕ ਗੁਰੂ ਘਰਾਂ ਦੀ ਆਮਦਨ ਹੈ, ਸ਼੍ਰੋਮਣੀ ਕਮੇਟੀ ਨੂੰ ਤਾਂ ਲਿਆਉਂਦੇ ਆ ਵੀ ਜਿੰਨਾ ਵੀ ਗੁਰੂ ਘਰਾਂ ਦਾ ਰੁਪਈਆ ਬਾਹਰ ਸਾਰਾ ਕੁਝ ਸ਼੍ਰੋਮਣੀ ਕਮੇਟੀ ਕੋਲੇ ਆਉਂਦਾ। ਜਿਹੜੀ ਇਲੈਕਸ਼ਨ ਹੁੰਦੀ ਆ, ਮਿੰਨੀ ਇਲੈਕਸ਼ਨ ਪਾਰਲੀਮੈਂਟ ਬਣਦੀ ਆ, ਸ਼੍ਰੋਮਣੀ ਕਮੇਟੀ ਦੀ ਚੁਣੀ ਜਾਂਦੀ, ਹੋਰ ਕਿਸੇ ਸੰਸਥਾ ਤਾਂ ਨਹੀਂ ਚੁਣੀ ਜਾਂਦੀ। ਸਿੱਖਾਂ ਦੀ ਮਿੰਨੀ ਪਾਰਲੀਮੈਂਟ ਆ, ਜਿਹੜੇ ਇੱਥੇ ਦੇ ਮੈਂਬਰ ਚੁਣ ਕੇ ਜਾਂਦੇ ਨੇ, ਉਹਨਾਂ ਨੇ ਅੱਜ ਤੱਕ ਕੋਈ ਜਿਵੇਂ ਵਿਧਾਨ ਸਭਾ ਦੇ ਵਿੱਚ ਬੈਠੇ ਹੁੰਦੇ ਨੇ, ਉਹ ਦੁੱਖੜੇ ਸੁਣਾਉਂਦੇ ਨੇ, ਐਮ ਐਲ ਏ ਬੋਲਦੇ ਨੇ ਆਪੋ ਆਪਣੇ ਹਲਕੇ ਦੇ ਵੀ ਸਾਡੇ ਹਲਕੇ ਦੇ ਵਿੱਚ ਆਹ ਚਾਹੀਦਾ ਸਾਨੂੰ, ਉੱਥੇ ਆਹ ਚਾਹੀਦਾ। ਇਹਨਾਂ ਨੇ ਕਦੇ ਉੱਥੇ ਦਿਖਾਇਆ ਜਿਹੜੇ ਉੱਥੇ ਚੱਲਦਾ, ਉਹ ਵੀ ਇੱਕ ਮਿੰਨੀ ਪਾਰਲੀਮੈਂਟ ਆ, ਉਹਦਾ ਵੀ ਜਿਹੜਾ ਸੈਸ਼ਨ ਹੁੰਦਾ ਉਹ ਬਿਠਾਉਣਾ ਚਾਹੀਦਾ। ਜਿਹੜੇ ਉੱਥੇ ਦੇ ਮੈਂਬਰ ਨੇ ਹਰੇਕ ਜ਼ਿਲ੍ਹੇ ਦੇ ਜਾ ਕੇ ਉੱਥੇ ਇੱਕ ਸੌ ਵੀਹ ਮੈਂਬਰ ਨੇ, ਉਹ ਇਕੱਲੇ ਦਾਲ ਫੁਲਕਾ ਖਾਣ ਨੂੰ ਰੱਖੇ ਹੋਏ ਨੇ? ਕਾਹਦੇ ਵਾਸਤੇ ਬੈਠੇ ਨੇ ਉਹ? ਕੱਤਣ ਖਾ ਲੈਂਦੇ ਨੇ ਉਹ। ਉਹਨਾਂ ਨੂੰ ਵੀ ਚਾਹੀਦਾ ਵੀ ਉਹ ਦੱਸਣ ਵੀ ਸਾਡੇ ਇਲਾਕੇ ਦਾ ਆਹ ਹਾਲਾਤ ਆ, ਸਾਨੂੰ ਉੱਥੇ ਆਹ ਚੀਜ਼ ਚਾਹੀਦੀ ਹੈ, ਸਾਡੇ ਗੁਰੂ ਘਰਾਂ ਦੀ ਘਾਟ ਆ, ਫਲ ਆਹ ਚੀਜ਼ਾਂ ਦੀ ਘਾਟ ਆ। ਉਹ ਕਿਉਂ ਜਾਂਦਾ?
ਕੀ ਸ਼੍ਰੋਮਣੀ ਸ਼੍ਰੋਮਣੀ ਗੁਰਦੁਆਰਾ
ਇਹ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਕਰਦੀ ਹੈਗੀ? ਜਦੋਂ ਮਿੰਨੀ ਪਾਰਲੀਮੈਂਟ ਆ ਉਹਦੇ ਵਿੱਚ ਦੱਸੇ ਨਹੀਂ ਜਾਂਦੇ ਹੈਗੇ। ਇਹ ਫਿਰ ਮਿੰਨੀ ਪਾਰਲੀਮੈਂਟ ਕਾਹਦੇ ਵਾਸਤੇ ਕੱਢੀ? ਇੱਕ ਸਿਰਫ ਰੁਪਈਏ ਇਕੱਠੇ ਕਰਨ ਵਾਸਤੇ, ਕਾਬਜ਼ ਹੋਣ ਵਾਸਤੇ ਉੱਥੇ ਬਣਾਓ। ਇਹਨਾਂ ਨੇ ਇੱਕ ਇੱਕ ਜਿਹੜੀ ਸੰਜ ਹੋਂਦ ਵਿੱਚ ਲਿਆਂਦੀ ਆ, ਇਹ ਸ਼੍ਰੋਮਣੀ ਕਮੇਟੀ ਦਾ ਕੰਮ ਆ।
ਕੀ ਐਸਜੀਪੀਸੀ ਦੇ ਜਿਹੜੇ ਬਣਾਏ ਚੁਣੇ ਗਏ ਮੈਂਬਰ ਨੇ, ਉਹ ਫਿਰ ਗਰਾਊਂਡ ਤੇ ਜਾ ਕੇ ਵਿਚਰਦੇ ਨਹੀਂ, ਹਾਲਾਤ ਦੇਖਦੇ ਨਹੀਂ, ਜਾਂ ਫਿਰ ਹਾਲਾਤ ਦੇਖ ਕੇ ਵੀ ਐਸਜੀਪੀਸੀ ਜਾ ਕੇ ਗੱਲ ਹੀ ਨਹੀਂ ਕਰਦੇ?
ਅੱਖਾਂ ਬੰਦ ਕਰੇ ਬੈਠੇ ਨੇ, ਕਿਹੜੇ ਦੇਖਦੇ ਨੇ ਮੈਨੂੰ ਦੱਸੋ ਸਹੀ।
ਹੂੰ
ਕਿੰਨੀਆਂ ਬੇਅਦਬੀਆਂ ਹੋਈਆਂ ਨੇ, ਕਿੱਥੇ ਉੱਥੇ ਕੋਈ ਪਹੁੰਚਿਆ? ਕੋਈ ਟਾਵਾਂ ਟੱਲਾ ਜਾਂਦਾ ਹੋਊਗਾ, ਕਿਤੇ ਗੌਰ ਕਰੀ ਆ?
ਹੂੰ
ਦੇਖੋ, ਸ਼੍ਰੋਮਣੀ ਕਮੇਟੀ ਕੋਲ ਰੁਪਈਆ, ਉਹਨਾਂ ਨੇ ਕੋਈ ਇੱਕ ਵੀ ਕਾਲਜ ਨਹੀਂ ਖੋਲ੍ਹਿਆ। ਕਿਸੇ ਪੁੱਛੋ ਗਰੀਬ ਸਿੱਖ ਨੂੰ ਜਾ ਕੇ, ਤੁਹਾਡਾ ਘਰੇ ਘਰ ਕਿਉਂ ਕਿ ਕਮਜ਼ੋਰ ਆ, ਤੁਹਾਡਾ ਘਰ ਸੱਤ ਪਾਉਣ ਲਈ ਕਿਉਂ ਨਹੀਂ ਪਾਈ ਕਿਸੇ ਦੀ ਸੱਤ?
ਹੂੰ
ਮਹਾਰਾਜ ਨੇ ਕਿਹਾ ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਹੁਣ ਗੁਰੂ ਕੀ ਗੋਲਕ ਹੁਣ ਬਾਦਲ ਦਾ ਮੂੰਹ ਬਣ ਗਿਆ।
ਹੂੰ
ਉਧਰ ਪਾਸੇ ਸਾਰਾ ਪਾਸੇ ਜਾਂਦਾ, ਸਿਰਫ ਬਾਦਲ ਨੂੰ ਰਝਾਉਣ ਵਾਸਤੇ, ਵੱਡੇ ਵੱਡੇ ਬੱਬਰ ਭਰਨ ਵਾਸਤੇ ਆ, ਉਹ ਰੱਜਦੇ ਹੀ ਕੋਈ ਨਹੀਂ।
ਹੂੰ
ਸਾਰਾ ਸ਼੍ਰੋਮਣੀ ਕਮੇਟੀ ਜਦੋਂ ਇਲੈਕਸ਼ਨ ਆਉਂਦੀ ਆ, ਗੁਰੂ ਕੋਈ ਲੰਗਰਾਂ ਬਣ ਕੇ ਜਾਂਦੇ ਨੇ, ਹੋਰਾਂ ਨੂੰ ਤਾਂ ਇਹ ਕੋਸ਼ਿਸ਼ ਰਹਿੰਦੇ ਨੇ, ਸਾਰਾ ਕੁਝ ਉੱਥੋਂ ਜਾਂਦਾ, ਸਭ ਰੁਪਈਆ ਉੱਥੇ ਪਹੁੰਚਦਾਗਾ।
ਹੂੰ ਹੂੰ
ਤੇ ਕੋਈ ਗਰੀਬਾਂ ਵਾਸਤੇ ਸਕੂਲ ਨਹੀਂ, ਕੋਈ ਆਪਣੇ ਹਸਪਤਾਲ ਨਹੀਂ ਖੋਲ੍ਹਿਆ, ਕੋਈ ਐਸਾ ਨਹੀਂ ਤੇ ਬਣਾਇਆ ਵੀ ਕਿਸੇ ਦੁੱਖ। ਤੁਸੀਂ ਕਿਉਂ ਗਏ, ਕਿਉਂ ਛੱਡਿਆ ਤੁਸੀਂ ਸਿੱਖੀ ਧਰਮ ਨੂੰ, ਕਿਉਂ ਦੂਜੇ ਪਾਸੇ ਗਏ? ਕਦੇ ਇਹਦੇ ਉੱਤੇ ਕੋਈ ਲਾਈਵ ਹੋਇਆ ਕੋਈ ਜਾਂ ਕਿਸੇ ਦੇ ਘਰੇ? ਮੈਨੂੰ ਦੱਸੋ ਵੀ, ਮੈਨੂੰ ਦਿਖਾ ਦਿਓ ਇੱਕ ਇੱਕ ਵੀ ਦਿਖਾ ਦਿਓ ਸ਼ਬਦ ਨਹੀਂ ਤੂੰ ਭਾਈ ਕਿਉਂ ਗਿਆ ਉਧਰ, ਕਿਉਂ ਛੱਡੇ ਨੇ?
ਤੁਸੀਂ ਇਲਾਕਿਆਂ ਦੇ ਵਿੱਚ ਜਾ ਕੇ ਵਿਚਰਦੇ ਹੋ, ਕਦੇ ਉਹਨਾਂ ਨੂੰ ਮਿਲੇ ਹੋ ਜਿਹੜੇ ਸਿੱਖ ਧਰਮ ਨੂੰ ਛੱਡ ਕੇ ਈਸਾਈਅਤ ਦੇ ਵਿੱਚ ਗਏ ਨੇ ਜਾਂ ਹੋਰ ਕਿਸੇ ਧਰਮ ਦੇ ਵਿੱਚ ਗਏ? ਕਦੇ ਵਾਰਤਾਲਾਪ ਹੋਇਆ ਕਿ ਆਖਰ ਕਾਰਨ ਕਿਹੜੇ ਨੇ, ਕਿਹੜੇ ਕਾਰਨਾਂ ਕਰਕੇ ਸਿੱਖ ਧਰਮ ਨੂੰ ਛੱਡ ਰਹੇ ਆ?
ਜਿਹੜੇ ਕਾਰਨ ਮੈਂ ਤੁਹਾਨੂੰ ਦੱਸੀ ਜਾਂਦਾ, ਕਾਰਨ ਇਹੀ ਨੇ, ਹੋਰ ਕੋਈ ਕਾਰਨ ਨਹੀਂ ਹੈਗੇ।
ਆਰਥਿਕਤਾ ਮੰਨਦੇ ਹੋ ਮੁੱਖ ਕਾਰਨ?
ਆਰਥ ਅਰਥ ਦੇਖੋ, ਆਰਥਿਕ ਸਿੱਖਾਂ ਦੀ ਅੱਜ ਜਿਹੜੀ ਹੈਗੀ ਹੈ, ਜਿਹੜੇ ਗਰੀਬ ਸਿੱਖ ਨੇ, ਇੱਕ ਤਾਂ ਜਾਤ ਦਾ ਵਿਤਕਰਾ ਹੋ ਰਿਹਾ, ਦੂਸਰਾ ਜਿਹੜਾ ਗਰੀਬ ਸਿੱਖਾਂ ਉਹਨੂੰ ਤਾਨੇ ਮਿਹਣੇ ਮਾਰੇ ਜਾਂਦੇ ਨੇ, ਉਹਨਾਂ ਦੀ ਬਾਂਹ ਨਹੀਂ ਫੜੀ ਜਾਂਦੀ।
ਹੂੰ ਜੀ
ਅੱਜ ਸਾਰੀਆਂ ਮਜਬੂਰੀਆਂ ਨੇ, ਜੇ ਮਹਿੰਗਾਈ ਆ, ਕਿਸੇ ਬੱਚੀ ਦਾ ਆਨੰਦ ਕਾਰਜ ਆ, ਉੱਥੇ ਉਹਨੂੰ ਪੁੱਛਣਾ ਚਾਹੀਦਾ ਵੀ ਅਸੀਂ ਕਰਦੇ ਹਾਂ ਤੁਹਾਡਾ ਆਨੰਦ ਕਾਰਜ, ਪਿੰਡ ਪਿੰਡ ਆਓ, ਸ਼੍ਰੋਮਣੀ ਕਮੇਟੀ ਕਾਹਦੇ ਵਾਸਤੇ ਬਣਾਈ ਆ? ਗਰੀਬ ਦਾ ਮੂੰਹ ਗੋਲਕ ਕਾਹਦੇ ਵਾਸਤੇ ਆ? ਅਰਬਾਂ ਰੁਪਈਆ ਚੜ੍ਹਦਾ ਉੱਥੇ, ਕਾਹਦੇ ਵਾਸਤੇ ਆ ਉਹ?
ਹੂੰ
ਕਈ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ, ਕੋਈ ਬੰਦੇ ਕੁੱਟਣ ਵਾਸਤੇ ਟਾਸਕ ਫੋਰਸ ਤਿਆਰ ਕਰਨੀ, ਉਹਨਾਂ ਨੂੰ ਰੁਪਈਏ ਦੇਈ ਜਾਂਦੇ ਨੇ, ਬਾਦਲ ਦਾ ਘਰੇ ਭਰੀ ਜਾਂਦੇ ਨੇ।
ਹੂੰ
ਆਹੀ ਕੁਛ ਕਰਨ ਨੂੰ ਆ। ਦੱਸੋ ਤਾਂ ਸਹੀ ਕਾਹਦੇ ਵਾਸਤੇ ਉਹ ਕੀ ਕਿੱਧਰ ਜਾਂਦਾ ਰਿਪੋਰਟ ਉਹਨਾਂ ਦਾ? ਇਸ ਕਰਕੇ ਸਾਰੀ ਇਹਦੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੇ ਤਖਤਾਂ ਦੇ ਜਥੇਦਾਰਾਂ ਦੀ ਹੈ, ਕਿਉਂਕਿ ਉਹਨਾਂ ਨੇ ਕੋਈ ਇਹੋ ਜਿਹਾ ਉਹ ਕਰੇ ਹੀ ਨਹੀਂ ਕੋਈ ਕੁਛ ਵੀ ਉੱਥੋਂ ਜਾ ਜਾਰੀ ਕਰਨ, ਉਹਨਾਂ ਤੇ ਕਿਉਂ ਨਹੀਂ ਜਾਂਦੇ?
ਹੂੰ
ਹੁਣ ਤੁਰੇ ਫਿਰਦੇ ਨੇ ਵੀ ਅਸੀਂ ਕਰਾਂਗੇ ਕਰਾਂਗੇ, ਕਰਦੇ ਕੋਈ ਹੈ ਨਹੀਂ।
ਹੂੰ
ਮੈਂ ਤੁਹਾਨੂੰ ਹੀ ਪੁੱਛਣਾ ਚਾਹੁੰਦਾ ਕੀ ਗੱਲ ਇਹਦੇ ਉੱਤੇ ਇੱਕ ਕਮੇਟੀ ਕਾਇਮ ਨਹੀਂ ਹੋਣੀ ਚਾਹੀਦੀ ਸੀ?
ਹੂੰ
ਕਿਉਂ ਨਹੀਂ ਬਣਾਈ? ਸਿੱਖੀ ਬੁੱਧੀ ਵੀ ਇਹ ਤੇ ਚਿੰਤਨ ਕਿਉਂ ਨਹੀਂ ਕਰਿਆ?
ਹੂੰ
ਜਦੋਂ ਕੋਈ ਪਾਰਟੀ ਹਾਰਦੀ ਆ, ਜਦੋਂ ਕੋਈ ਪਾਰਟੀ ਹਾਰਦੀ ਆ, ਉਹਦਾ ਚਿੰਤਨ ਹੁੰਦਾ ਵੀ ਅਸੀਂ ਕਿਉਂ ਹਾਰੇ।
ਹੂੰ
ਤੇ ਜਦੋਂ ਸਾਡਾ ਸਿੱਖ ਧਰਮ ਦੇ ਵਿੱਚੋਂ ਇੰਨੇ ਲੋਕ ਕਨਵਰਟ ਹੋ ਰਹੇ ਨੇ ਦੂਜੇ ਪਾਸੇ, ਫਿਰ ਸਾਡੇ ਵਾਲੇ ਕਦੋਂ ਚਿੰਤਨ ਕਰਨਗੇ, ਕਦੋਂ ਮੀਟਿੰਗ ਕਰਨਗੇ, ਆਓ ਇਕੱਠੇ ਹੋ ਕੇ ਭਾਈ ਆਪਾਂ ਉਹਨਾਂ ਨੂੰ ਵਾਪਸ ਲਿਆਈਏ, ਆਪਣੇ ਪੰਜਾਬ ਦੇ ਵਿੱਚ ਸਿੱਖੀ ਨੂੰ ਸੰਭਾਲੀਏ, ਜਾਂ ਪੰਜਾਬ ਦੇ ਜਿੱਥੇ ਜਿੱਥੇ ਸਿੱਖ ਬੈਠੇ ਨੇ ਉਹਨਾਂ ਦੀ ਸਾਰ ਲਈਏ।
ਹੂੰ
ਇਹਨਾਂ ਨੂੰ ਤਾਂ ਪੰਜਾਬ ਵਾਲੇ ਤਾਂ ਸਮਝਦੇ ਨਹੀਂ, ਉੱਥੇ ਯੂਪੀ ਵਾਲਿਆਂ ਨੂੰ ਕੀ ਸਾਂਭ ਲੈਣਗੇ ਜਾ ਕੇ?
ਹੂੰ
ਸਿਰਫ ਗੱਲਾਂ ਕਰਨ ਦੇ ਨੇ, ਹੋਰ ਕੁਝ ਨਹੀਂ ਹੈਗਾ।
ਇਹ ਵੀ ਸਵਾਲ ਕੀਤੇ ਜਾਂਦੇ ਨੇ ਯਾਰ, ਕਹਿੰਦੇ ਨੇ ਕਿ ਜਿਹੜਾ ਜਿਹੜਾ ਬੰਦਾ ਬੱਚੇ ਪੜ੍ਹਾਉਣ ਨੂੰ ਲੈ ਕੇ ਜਾਂ ਘਰ ਦੀ ਛੱਤ ਪਾਉਣ ਨੂੰ ਲੈ ਕੇ ਸਿੱਖ ਧਰਮ ਨੂੰ ਛੱਡ ਕੇ ਈਸਾਈਆਂ ਦੇ ਵਿੱਚ ਚਲਾ ਗਿਆ, ਤੇ ਕਹਿੰਦੇ ਫਿਰ ਇਹੋ ਜਿਹੇ ਬੰਦਿਆਂ ਦੀ ਲੋੜ ਵੀ ਕੀ ਹੈ ਸਿੱਖ ਧਰਮ ਦੇ ਵਿੱਚ?
ਮਜਬੂਰੀ ਕੀ ਕੀ ਨਹੀਂ ਕਰਾ ਦਿੰਦੀ।
ਹੂੰ
ਗੱਲਾਂ ਕਰਨ ਵਾਲੇ ਤਾਂ ਬਹੁਤ ਕੁਝ ਕਰਦੇ ਨੇ। ਜਿਹੜੇ ਸਿੱਖ ਧਰਮ ਦੇ ਵਿੱਚ ਹੈਗੇ ਨੇ, ਤੁਸੀਂ ਉਹਨਾਂ ਨੂੰ ਸਾਂਭ ਲਓ, ਉਹਨਾਂ ਨੂੰ ਤੁਸੀਂ ਕਿੰਨਾ ਕੁ ਇੱਜ਼ਤ, ਉਹ ਬੰਦੇ ਕਿੰਨੇ ਕੁ ਇੱਜ਼ਤ ਦਿੰਦੇ ਨੇ।
ਹੂੰ
ਪਿੰਡਾਂ ਦੇ ਵਿੱਚ ਦੇਖੋ ਗੁਰੂ ਘਰ ਕਿੰਨੇ ਬਣੇ ਹੋਏ ਨੇ ਉਹ ਜਾਤਾਂ ਦੇ ਆਧਾਰ ਤੇ ਉੱਤੇ।
ਮਰ ਕੇ ਵੀ ਬੰਦਾ ਇੱਕ ਨਹੀਂ ਹੋ ਸਕਦਾ, ਸ਼ਮਸ਼ਾਨ ਘਾਟ ਵੀ ਜੱਟ ਦੇ ਆਧਾਰ ਤੇ ਬੈਠ ਬਣੇ ਹੋਏ ਨੇ।
ਹੂੰ
ਇਹ ਗੱਲਾਂ ਕਰਨ ਵਾਲੇ ਮੈਨੂੰ ਇਹ ਗੱਲਾਂ ਦਾ ਜਵਾਬ ਦੇਣ। ਤੁਸੀਂ ਉਹਨਾਂ ਨੂੰ ਸਾਂਭ ਲਓ ਜਿਹੜੇ ਹੈਗੇ ਨੇ ਸਿੱਖੀ ਦੇ ਵਿੱਚ, ਤੁਸੀਂ ਉਹਨਾਂ ਦੇ ਵਿਹੜਿਆਂ ਤੱਕ ਜਾ ਕੇ ਉਹਨਾਂ ਨੂੰ ਨਾਲ ਰਲਾ ਲਓ।
ਹੂੰ
ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਜਿਹੜੇ ਦੇਖੋ ਅਸੀਂ ਗਰੀਬਾਂ ਨੂੰ ਨਾਲ ਰਲਾਉਣਾ ਨਹੀਂ ਚਾਹੁੰਦੇ। ਗੁਰੂ ਮਹਾਰਾਜ ਨੇ ਕਿਹਾ, ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣੂ ਤਾਂ ਗੋਬਿੰਦ ਸਿੰਘ ਨਾਮ ਕਹਾਊਂ। ਤਖਤ ਆ ਜਿਹੜਾ ਸਭ ਦਾ ਉਹ ਸਾਂਝਾ ਹੈ।
ਹੂੰ
ਜਦੋਂ ਖਾ ਅੰਮ੍ਰਿਤ ਛਕਾਇਆ ਜਾਂਦਾ, ਸਾਨੂੰ ਜਾਤ ਪਾਤ ਗੋਤ ਸਭ ਕੁਝ ਖਤਮ ਹੋ ਗਿਆ।
ਹੂੰ
ਅੱਜ ਤਖਤਾਂ ਦੇ ਉੱਤੇ ਵੀ ਜਿਹੜੇ ਹੈਗੇ ਨੇ ਉਹ ਵਿਤਕਰੇ ਹੋ ਰਹੇ ਨੇ, ਸ਼੍ਰੋਮਣੀ ਕਮੇਟੀ ਵਿਤਕਰਾ ਕਰ ਰਹੀ ਆ। ਮੈਨੂੰ ਸ਼੍ਰੋਮਣੀ ਕਮੇਟੀ ਜਵਾਬ ਦੇ, ਤਖਤਾਂ ਦੇ ਜਥੇਦਾਰ ਜਵਾਬ ਦੇਣ ਇਸ ਗੱਲ ਦਾ। ਬਈ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਆਉਂਦਾ, ਕਿਸੇ ਤਖਤ ਤੇ ਮਨਾਇਆ ਹੋਵੇ ਇਹਨਾਂ ਨੇ, ਸ਼੍ਰੋਮਣੀ ਕਮੇਟੀ ਨੇ ਤਖਤ ਅਕਾਲ ਤਖਤ ਸਾਹਿਬ ਤੇ ਮਨਾਇਆ ਕਦੇ? ਦੇਣ ਜਵਾਬ। ਇਹ ਕਬੀਰ ਦਾ ਆਉਂਦਾ, ਕਦੇ ਉੱਥੇ ਮਨਾਇਆ?
ਹੂੰ
ਦੇਣ ਜਵਾਬ। ਫਰੀਦ ਦਾ ਆਉਂਦਾ, ਇਹਨਾਂ ਨੇ ਕਿਤੇ ਉੱਥੇ ਮਨਾਇਆ? ਤਖਤ ਸਾਹਿਬ ਤੇ ਵੀ ਆ ਜਾਓ ਭਾਈ ਸਿੱਖੋ, ਅੱਜ ਫਰੀਦ ਜੀ ਦਾ, ਅੱਜ ਰਵਿਦਾਸ ਗੁਰੂ ਮਹਾਰਾਜ ਦਾ, ਆਓ ਇਕੱਠ ਹੋਵੋ, ਆਓ, ਦੇਣ ਜਵਾਬ। ਕੌਣ ਕਰੂਗਾ ਜੇ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ? ਕੀ ਗੱਲ, ਉਹ ਸਿੱਖ ਨਹੀਂ ਹੈਗੇ?
ਹੂੰ
ਸਿੱਖਾਂ ਦੇ ਵਿੱਚ ਪੈਦਾ ਹੋਏ ਨੇ, ਘਰਾਂ ਦੇ ਵਿੱਚ ਪੈਦਾ ਹੋਏ ਨੇ। ਜਦੋਂ ਇਹ ਆਪ ਹੀ ਦੁਰਕਾਰ ਰਹੇ ਨੇ, ਉਹਨੂੰ ਗਲ ਨਾਲ ਨਹੀਂ ਲਾ ਰਹੇ। ਉੱਥੇ ਜਥੇਦਾਰ ਕੋਈ ਹੈ ਨਹੀਂ ਚੱਜ ਦਾ, ਲਿਫਾਫਿਆਂ ਵਾਲੇ ਨੇ, ਗੱਲਾਂ ਕਰਨ ਵਾਲੇ ਨੇ। ਉੱਥੇ ਜਿੰਨੇ ਵੀ ਗੁਰੂ ਸਾਹਿਬਾਨ ਨੇ ਸਾਡੇ ਤਖਤਾਂ ਦੇ, ਉਹਨਾਂ ਦੇ ਜਿਹੜੇ ਹੈਗੇ ਨੇ ਮਨਾਏ ਜਾਂਦੇ ਨੇ, ਗੁਰਪੁਰਬ ਮਨਾਏ ਜਾਂਦੇ ਨੇ। ਜਿੰਨੇ ਪੰਦਰਾਂ ਭਗਤ ਨੇ ਉਹਨਾਂ ਦੇ ਸਾਰਿਆਂ ਦੇ ਉੱਥੇ ਤਖਤ ਸਾਹਿਬ ਤੇ ਮਨਾਉਣੇ ਚਾਹੀਦੇ ਨੇ।
ਹੂੰ
ਜਦੋਂ ਉਹਨਾਂ ਨੂੰ ਗੁਰੂ ਦਾ ਦਰਜਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬੈਠੇ ਨੇ, ਉਹ ਗੁਰੂ ਨਾਨਕ ਸਾਹਿਬ ਦੇ ਨਾਲ ਬਰਾਬਰ ਬਹਿ ਗਏ, ਫਿਰ ਇਹਨਾਂ ਨੂੰ ਕੀ ਸ਼ਰਮ ਆਉਂਦੀ ਹੈ ਸ਼੍ਰੋਮਣੀ ਕਮੇਟੀ ਨਾਲ ਤਖਤਾਂ ਦੇ ਜਥੇਦਾਰਾਂ ਨੂੰ ਉੱਥੇ ਮਨਾਉਣ ਦੀ ਕੀ ਸ਼ਰਮ ਆ? ਗੁਰੂ ਰਵਿਦਾਸ ਦਾ ਇਹਨੂੰ ਸ਼ਰਮ ਆਉਂਦੀ ਹੈ ਵੀ ਉਹ ਚਮਾਰ ਸੀ ਤਾਂ ਨਹੀਂ ਮਨਾਉਂਦੇ? ਫਰੀਦ ਜਾਂ ਮੁਸਲਮਾਨ ਤਾਂ ਨਹੀਂ ਮਨਾਉਂਦੇ? ਇਹ ਪੀਪਾ ਭਗਤ, ਕਿੰਨੇ ਭਗਤ ਹੋਏ ਨੇ, ਦੇਣ ਜਵਾਬ। ਇਹ ਕਿਉਂ ਨਹੀਂ ਮਨਾਉਂਦੇ?
ਜੇ ਅਜੇ ਤੱਕ ਨਹੀਂ ਮਨਾਇਆ ਤੇ ਤੁਹਾਨੂੰ ਚਾਹੀਦਾ ਨਹੀਂ ਸੀ ਕਿ ਇਹਦੇ ਵਿੱਚ ਸੁਝਾਅ ਦੇ ਦਿਓ ਕਿ ਇਹਨਾਂ ਜਿਹੜੇ ਭਗਤ ਸਾਹਿਬਾਨ ਨੇ ਜਾਂ ਗੁਰੂ ਸਾਹਿਬਾਨ ਨੇ, ਉਹਨਾਂ ਦੇ ਜਿਹੜੇ ਦਿਹਾੜੇ ਨੇ ਮਨਾਉਣ ਦੀ ਜ਼ਰੂਰਤ ਹੈ? ਹੋ ਸਕਦਾ ਕਿ ਉਹਨਾਂ ਦੇ ਧਿਆਨ ਦੇ ਗੋਚਰਾ ਹੋਵੇ।
ਪਹਿਲਾਂ ਮੈਨੂੰ ਐਂ ਦੱਸੋ ਕਿ ਉਹ ਤਾਂ ਫਿਰ ਇਹਦਾ ਮਤਲਬ ਬੁੱਧੀਹੀਣ ਬੈਠੇ ਨੇ ਉੱਥੇ, ਮੰਦਬੁੱਧੀ ਬੈਠੇ ਨੇ, ਜਿਨ੍ਹਾਂ ਨੂੰ ਇਹ ਗੱਲਾਂ ਦਾ ਪਤਾ ਨਹੀਂ ਹੈਗਾ।
ਹੂੰ
ਤਖਤਾਂ ਦੇ ਜਥੇਦਾਰ ਮੰਦਬੁੱਧੀ ਮੰਨਦੇ ਹੋ ਤੁਸੀਂ ਵੀ ਉਹਨਾਂ ਨੂੰ ਅਕਲ ਨਹੀਂ ਹੈਗੀ, ਇਹ ਗੱਲਾਂ ਦਾ ਧਿਆਨ ਹੈ ਨਹੀਂ?
ਹੂੰ ਹੂੰ
ਜਿਹੜਾ ਸ਼੍ਰੋਮਣੀ ਕਮੇਟੀ ਦਾ ਮੈਂ ਪ੍ਰਧਾਨ ਆ, ਉਹਨਾਂ ਦੇ ਗੱਲ ਬੂਥੇ 'ਚ ਵੜਦੀ ਨਹੀਂ ਕੋ, ਉਹਨਾਂ ਨੂੰ ਅਕਲ ਹੈ ਨਹੀਂ ਗੀ ਇਸ ਗੱਲਾਂ ਦੀ।
ਹੂੰ
ਗੁਰੂ ਸਾਹਿਬ ਦਾ ਤਾਂ ਇਹ ਮਾਨਸ ਕੀ ਜਾਤ ਸਭੇ ਇੱਕ ਹੈ ਪਹਿਚਾਨ ਉਹਦਾ ਨਾਰਾ।
ਹੂੰ
ਸਾਡੇ ਵਿੱਚ ਆਹੀ ਗੱਲਬਾਤ ਆ। ਹੋਰ ਸਿੱਖੀ ਆ ਜਿਹੜੀ ਗਰੀਬ ਸਿੱਖਾਂ ਨੂੰ ਵੀ ਬਖਸ਼ੀ ਆ।
ਧਰਮ ਧਰਮ ਕਨਵਰਜਨ ਦੇ ਮਾਮਲੇ ਦੇ ਉੱਪਰ ਜਥੇਦਾਰ ਗੜਗੱਜ ਸਾਹਿਬ ਨੇ ਇੱਕ ਲਹਿਰ ਸ਼ੁਰੂ ਕੀਤੀ ਹੋਈ ਹੈ। ਖਾਸ ਤੌਰ ਤੇ ਮਾਝੇ ਦੇ ਜਿਹੜੇ ਬਾਰਡਰ ਸਰਹੱਦੀ ਇਲਾਕੇ ਦੇ ਲੋਕ ਨੇ, ਉਹਨਾਂ ਦੇ ਵਿੱਚ ਜਾ ਕੇ ਸ਼ਮੂਲੀਅਤ ਕਰਦੇ ਹੋਏ ਨਜ਼ਰ ਆ ਰਹੇ ਨੇ। ਕੀ ਲੱਗਦਾ ਕਿ ਜਥੇਦਾਰ ਸਾਹਿਬਾਨ ਵੱਲੋਂ ਜਾਂ ਜਿਹੜਾ ਧਰਮ ਪ੍ਰਚਾਰ ਜਿਹਦੇ ਵਿੱਚ ਕਥਾ ਕਥਾਵਾਚਕ ਪ੍ਰਚਾਰਕ ਸਾਹਿਬਾਨ, ਉਹਨਾਂ ਦੇ ਵੱਲੋਂ ਇਹ ਮੁਹਿੰਮ ਵਿੱਢੀ ਗਈ ਹੈ, ਲੱਗਦਾ ਕਿ ਪ੍ਰਚਾਰ ਪ੍ਰਸਾਰ ਦੇ ਨਾਲ ਇਸ ਮੁਹਿੰਮ ਨੂੰ ਮੁਹਿੰਮ ਨੂੰ ਠੱਲ ਪੈ ਜਾਊਗੀ?
ਦੇਖੋ ਜੀ, ਅਸੀਂ ਪ੍ਰਚਾਰ ਕਰਨਾ, ਠੱਲ ਫੇਰ ਹੀ ਪੈਣੀ ਆ, ਜਦੋਂ ਪ੍ਰਚਾਰ ਹੀ ਨਹੀਂ ਕਰਨਾ ਹੈਗਾ।
ਹੂੰ ਆਰਥਿਕਾ ਵੀ ਦੇਖਣ ਦੀ ਲੋੜ ਹੈ ਉਹਨਾਂ ਦੀ,
ਸਾਰਾ ਕੁਝ ਦੇਖਣ ਦੀ ਲੋੜ ਆ। ਮੈਨੂੰ ਦੱਸੋ ਵੀ ਉੱਥੇ ਸ਼੍ਰੋਮਣੀ ਕਮੇਟੀ ਕਿਹੜੀ ਚੀਜ਼ ਦਾ ਘਾਟਾ ਹੈ? ਛੱਡ ਕੇ ਪਰੇ ਹੁਣ
ਹੂੰ
ਚੰਗੇ ਬੰਦਿਆਂ ਨੂੰ ਪੰਥ ਦਰਦੀ ਨੂੰ ਸਮਾਉਣ। ਜੇ ਇੱਕ ਸਾਲ ਦੇ ਵਿੱਚ ਸਾਰਾ ਕੁਝ ਨਾ ਕਰ ਦਈਏ, ਜਿਹੜੇ ਹੋਰ ਨੇ ਉਹਨਾਂ ਨੂੰ ਵੀ ਨਾ ਖਿੱਚ ਕੇ ਨਾਲ ਰਲਾ ਲਈਏ।
ਹੂੰ
ਪਰ ਸਾਡੀ ਸੋਚ ਨਹੀਂ ਉਹ ਗੱਲਾਂ ਤੇ ਹੈਗੀ। ਸਾਡੀ ਸੋਚ ਤਾਂ ਸਿੱਖੀ ਨੂੰ ਨਿਗਾਰ ਵਾਲੇ ਬਾਣੇ ਤਾਂ ਅਸੀਂ ਪੱਗਾਂ ਤਾਂ ਅਸੀਂ ਬੰਨੀ ਫਿਰਦੇ ਹਾਂ, ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਅੰਮ੍ਰਿਤ ਵੀ ਛਕ ਰੱਖੇ ਨੇ, ਬਾਣੇ ਵੀ ਪਾ ਰੱਖੇ ਨੇ, ਪਰ ਗੁਰੂ ਦਾ ਖਾਲਸਾ ਬਣਨ ਦੇ ਅਸੀਂ ਯੋਗ ਨਹੀਂ ਹੈਗੇ। ਅਸੀਂ ਗੁਰੂ ਦਾ ਖਾਲਸਾ ਬਣੇ ਹੀ ਨਹੀਂ ਹੈਗੇ।
ਹੂੰ
ਅਸੀਂ ਤਾਂ ਜਾਤਾਂ ਦੇ ਆਧਾਰ ਤੇ ਵੰਡੇ ਪਏ ਹਾਂ। ਅਸੀਂ ਤਾਂ ਗੁਰੂ ਤੋਂ ਜਿਹੜਾ ਗੁਰੂ ਦੀ ਮਰਜ਼ਾਦਾ ਉਹ ਤੋੜਤੀ ਆ।
ਹੂੰ
ਅਸੀਂ ਗੁਰੂ ਦਾ ਸਿਧਾਂਤ ਖਤਮ ਕਰਤਾ। ਜਦੋਂ ਅਸੀਂ ਗੁਰੂ ਦੀ ਮਰਜ਼ਾਦਾ ਚਲਾ ਲਈ ਨਾ, ਮਾਨਸ ਕੀ ਜਾਤ ਸਭੇ ਇੱਕ ਹੈ ਪਹਿਚਾਨ ਮੋ, ਅੰਮ੍ਰਿਤ ਛਕਾਉਣ ਵੇਲੇ ਸਤਿਗੁਰਾਂ ਨੇ ਸਰਦਾਰੀਆਂ ਬਖਸ਼ ਕੇ ਸਾਰਿਆਂ ਨੂੰ ਗਲ ਵਕੜੀ ਦੇ ਨਾਲ ਲਾਇਆ।
ਹੂੰ
ਉਹਨਾਂ ਨੇ ਤਾਂ ਕੋਈ ਉੱਚਾ ਨੀਵਾਂ ਸਮਝਿਆ ਹੀ ਨਹੀਂ ਹੈਗਾ।
ਹੂੰ
ਅੱਜ ਪੰਥ ਦੇ ਵਿੱਚ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੋ ਦੋ ਬਾਟੇ ਕਰਦੀਆਂ ਨੇ।
ਹੂੰ
ਬਾਟੇ ਵੀ ਅੰਮ੍ਰਿਤ ਦਾ ਇਹਨਾਂ ਨੇ ਵੰਡਤਾ ਵੀ ਆ ਜਿਹੜੇ ਚਮਾਰ ਨੇ, ਮਜ਼੍ਹਬੀ ਸਿੰਘ ਨੇ ਜਾਂ ਹੋਰ ਜਾਤਾਂ ਦੇ ਨੇ, ਉਹਨਾਂ ਨੂੰ ਲਹਿਦਾ ਛਕਾਇਆ ਜਾਂਦਾ।
ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਦੋ ਦੋ ਬਾਟੇ ਕੀਤੇ ਜਾਂਦੇ ਅੰਮ੍ਰਿਤ ਛਕਾਉਣ ਵੇਲੇ।
ਜਸ ਬਿਲਕੁਲ ਬਿਲਕੁਲ, ਤੁਹਾਨੂੰ ਤੁਹਾਨੂੰ ਨਹੀਂ ਪਤਾ ਹੈਗਾ, ਸਭ ਨੂੰ ਪਤਾ ਹੈਗਾ, ਕਿਹਨੂੰ ਨਹੀਂ ਪਤਾ?
ਹੂੰ ਹੂੰ
ਤੇ ਜਦੋਂ ਅੰਮ੍ਰਿਤ ਛਕਾਉਣ ਵੇਲੇ ਵਿਤਕਰਾ ਖੜਾ ਹੋ ਗਿਆ, ਫੇਰ ਪਹਿਲਾਂ ਮੈਨੂੰ ਦੱਸੋ ਗੱਲ ਕਿੱਥੇ ਜਾਊ? ਜਥੇਦਾਰ ਜਿਹੜਾ ਅਕਾਲ ਤਖਤ ਦਾ ਉਹਨੂੰ ਨਹੀਂ ਦੀਂਦਾ, ਉਹਨੂੰ ਨਹੀਂ ਪਤਾ ਹੈਗਾ ਇਹ।
ਹੂੰ
ਅਸੀਂ ਪਿਛਲੇ ਸਮੇਂ ਦੇ ਵਿੱਚ ਮੈਮੋਰੰਡਮ ਵੀ ਦਿੱਤੇ ਨੇ ਵੀ ਆਹ ਵਿਤਕਰਾ ਚੱਲ ਰਿਹਾ, ਫਿਰ ਉਹ ਪੰਥ ਦਾ ਹਿੱਸਾ ਕਿਵੇਂ ਹੋ ਗਏ, ਮੈਨੂੰ ਇਹ ਦੱਸੋ।
ਹੂੰ
ਗੁਰੂ ਸਾਹਿਬ ਨੇ ਤਾਂ ਜੇ ਦੋ ਬਾਟੇ ਅੰਮ੍ਰਿਤ ਦੇ ਛਕਾਉਣੇ ਹੁੰਦੇ, ਲਹਿਦਾ ਛਕਾਉਂਦੇ, ਬਾਈ ਧਾਰ ਦੇ ਰਾਜੇ ਆਏ ਸੀਗੇ
ਹੂੰ
ਵੀ ਸਾਨੂੰ ਅੰਮ੍ਰਿਤ ਛਕਾ ਦਿਓ, ਇਹਨਾਂ ਨਾਲ ਅਸੀਂ ਜਿਹੜੇ ਬੈਠੇ ਨੇ ਆਹ ਨੀਵੀਂ ਜਾਤ ਨਾਲ ਅਸੀਂ ਛਕਣਾ ਹੀ ਨਹੀਂ।
ਕਿ ਜਿਹੜੇ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਦੋ ਦੋ ਬਾਟੇ ਅੰਮ੍ਰਿਤ ਦੇ ਤਿਆਰ ਕੀਤੇ ਜਾਂਦੇ ਆ, ਫਿਰ ਪੰਥ ਦੀ ਅਗਵਾਈ ਵੀ ਉਹੀ ਕਰ ਰਹੀਆਂ ਆ।
ਕਰੀ ਜਾਂਦੇ ਨੇ। ਤੁਹਾਨੂੰ ਸਾਰਾ ਕੁਝ ਸਾਰਾ ਕੁਝ ਹੁਣ ਤੁਹਾਡੇ ਕੋਲੇ ਸਾਹਮਣੇ ਆ।
ਹੂੰ
ਕਿਸੇ ਦੀ ਜ਼ਰੂਰਤ ਹੈਗੀ ਕੋਈ ਪੱਤਰਕਾਰ ਨਹੀਂ ਉਹਨਾਂ ਕੋਲੇ ਗਿਆ ਵੀ ਤੁਸੀਂ ਕਿਉਂ ਕਰਦੇ ਹੋ?
ਹੂੰ
ਹੈ ਜ਼ਰੂਰਤ ਕਿਸੇ ਦੀ ਜਾਣ ਦੀ ਉੱਥੇ ਉਹਨਾਂ ਨੂੰ ਪੁੱਛਣ ਦੀ ਵੀ ਤੁਸੀਂ ਦੋ ਆਟੇ ਤੁਹਾਡੇ ਹੁਣ ਦੱਸੋ ਕਾਰਨ ਕੀ? ਕਿਸੇ ਨੇ ਪੁੱਛਿਆ ਜਾ ਕੇ ਸਵਾਲ? ਹੈ ਹਿੰਮਤ ਕਿਸੇ ਪੱਤਰਕਾਰ 'ਚ?
ਤੁਸੀਂ ਵੀ ਕਦੇ ਨਾ ਕਦੇ ਮਿਲਦੇ ਰਹਿੰਦੇ ਹੋ, ਤੁਸੀਂ ਸਵਾਲ ਕਰ ਲੈਣਾ ਸੀ।
ਅਸੀਂ ਕਹਿੰਦੇ ਆ ਅਸੀਂ ਕਹਿੰਦੇ ਆ ਅਸੀਂ ਕਰਦੇ ਆ ਉਹਨਾਂ ਨੂੰ, ਬਾਬੇ ਬਲਬੀਰ ਸਿੰਘ ਨੂੰ ਵੀ ਕਿਹਾ ਸੀ, ਅਸੀਂ ਤਖਤਾਂ ਦੇ ਜਥੇਦਾਰ ਨੂੰ ਵੀ ਕਹਿਤਾ।
ਹੂੰ ਹੂੰ
ਵੀ ਆਹ ਕੰਮ ਹੋ ਰਿਹਾ। ਅਸੀਂ ਤਾਂ ਹੁਣ ਵੀ ਪੁੱਛਦੇ, ਮੈਂ ਤੁਹਾਡੇ ਚੈਨਲ ਰਾਹੀਂ ਪੁੱਛਦਾ, ਨਾ ਸਾਡੇ ਸਾਹਮਣੇ ਬੈਠਣਾ ਦੇਣ ਗੱਲਾਂ ਦਾ ਜਵਾਬ ਜੇ ਨਹੀਂ ਹੁੰਦੇ।
ਹੂੰ।
ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੋਂ ਵੱਡੇ ਹੋ ਗਏ, ਉਹਨਾਂ ਨੇ ਮਰਜ਼ਾਦਾ ਤੋੜਤੀ। ਗੁਰੂ ਸਾਹਿਬ ਨੇ ਤਾਂ ਇੱਕ ਵਾਟਾ ਕਰਾ ਕੇ ਸਾਰਿਆਂ ਨੂੰ ਜਾਤ ਪਾਤ ਖਤਮ ਕਰੀ ਆ, ਇਹਨਾਂ ਨੇ ਜਾਤ ਪਾਤ ਬਣਾਤੀ।
ਹੂੰ।
ਕੌਣ ਆਹੋ ਜਿਹਨੇ ਇਹ ਦੋ ਵਾਟੇ ਕਰੇ ਨੇ, ਇਹ ਦੱਸਣ ਜਿਹੜੇ ਕਰਦੇ ਨੇ, ਜਿਹੜੇ ਹਜੇ ਵਿਤਕਰਾ ਕਰਦੇ ਨੇ।
ਹੂੰ।
ਫਿਰ ਲੋਕ ਉਧਰਲੇ ਪਾਸੇ ਜਦੋਂ ਅਗਲਾ ਸਿੱਖੀ ਇੱਕ ਮਹਾਨ ਪੰਥ ਹੈ, ਇੱਥੇ ਇਹਦੇ ਵਿੱਚ ਕੋਈ ਜਾਤ ਪਾਤ ਦਾ ਵਿਤਕਰਾ ਹੈ ਨਹੀਂ, ਪਰ ਸਾਡੇ ਜਿਹੜੇ ਲੋਕ ਨੇ ਘੜੰਮ ਚੌਧਰੀ ਨੇ, ਜਿਹਨਾਂ ਦੇ ਧੌਣਾਂ ਦੇ ਵਿੱਚ ਹਜੇ ਵੀ ਜਾਤ ਦੇ ਕੀਲੇ ਵੜੇ ਹੋਏ ਨੇ, ਉਹ ਗੁਰੂ ਦੀ ਮਰਜ਼ਾਦਾ ਉਹਨਾਂ ਨੇ ਤੋੜਤੀ, ਗੁਰੂ ਦਾ ਸਿਧਾਂਤ ਤੋੜਤਾ।
ਹੂੰ।
ਜਦੋਂ ਗੁਰੂ ਦਾ ਸਿਧਾਂਤ, ਗੁਰੂ ਦੀ ਮਰਜ਼ਾਦਾ ਸਿੱਖ ਕਰਤੀ, ਮਾਨਸ ਕੀ ਜਾਤ ਸਭੇ ਇੱਕ ਪਹਿਚਾਨ ਉਹਦੇ ਨਾਅਰੇ ਤੇ ਅਸੀਂ ਆ ਗਏ ਨਾ, ਫਿਰ ਸਾਰੇ ਮਸਲੇ ਹੱਲ ਹੋ ਜਾਣਗੇ, ਫਿਰ ਕੋਈ ਨਹੀਂ ਕਿਸੇ ਪਾਸੇ ਜਾਂਦਾ।
ਹੂੰ।
ਵੱਡੇ ਕਾਰਨ ਇਹ ਵੀ ਹੈਗੇ ਨੇ।
ਬਾਬਾ ਜੀ, ਤੁਸੀਂ ਦੋ ਬਾਟਿਆਂ ਦੀ ਗੱਲ ਕੀਤੀ ਹੈ, ਲੱਗਦਾ ਕਿ ਜਿਹੜਾ ਵੀ ਬੰਦਾ ਅੰਮ੍ਰਿਤ ਛਕਣ ਦੀ ਦਲੀਲ ਬਣਾਉਂਦਾ ਤਾਂ ਜਦੋਂ ਉਹਦੀਆਂ ਅੱਖਾਂ ਦੇ ਸਾਹਮਣੇ ਦੋ ਬਾਟੇ ਤਿਆਰ ਕਰਕੇ ਅੰਮ੍ਰਿਤ ਛਕਾਇਆ ਜਾਂਦਾ ਹੈ, ਕੀ ਲੱਗਦਾ ਕਿ ਉਹ ਫਿਰ ਇਹਨਾਂ ਦੇ ਜੁੰਗਲ ਦੇ ਵਿੱਚ ਜਾਂ ਇਹਨਾਂ ਦੇ ਨਾਲ ਸਹਿਮਤੀ ਪ੍ਰਗਟਾਉਂਦਾ ਆ?
ਦੇਖੋ, ਜਿਹਨੂੰ ਨਹੀਂ ਪਤਾ ਉਹ ਫਿਰ ਉੱਥੇ ਜਾ ਕੇ ਪਤਾ ਲੱਗਦਾ ਨਾ।
ਹੂੰ। ਉਸ ਤੋਂ ਬਾਅਦ ਜੁੜਿਆ ਰਹਿੰਦਾ ਇਹਨਾਂ ਨਾਲ।
ਨਹੀਂ, ਉੱਥੇ ਜਾਣ ਜਾਣਾ ਨਹੀਂ ਜਾਣਾ ਨਹੀਂ ਚਾਹੀਦਾ। ਅਸੀਂ ਹਵਾਰਾ ਕਮੇਟੀ ਹੈ ਜਿਹੜੀ, ਇਹਨਾਂ ਨੂੰ ਵੀ ਦਿੱਤਾ ਸੀ ਮੈਂ, ਇਹਨਾਂ ਨੇ ਵੀ ਪੁੱਛ ਪੜਤਾਲ ਕੀਤੀ, ਬਹੁਤੇ ਨੇ ਜਵਾਬ ਕੋਈ ਨਹੀਂ ਦਿੱਤੇ, ਭੱਜ ਗਏ ਸਾਰੇ।
ਹੂੰ।
ਫਿਰ ਇਹਨਾਂ ਨੇ ਐਲਾਨ ਕਰਤਾ ਹਵਾਰਾ ਕਮੇਟੀ ਨੇ ਉਸ ਟਾਈਮ ਵੀ ਜਿਹੜੇ ਲੋਕ ਨੇ ਉਹ ਇਹਨਾਂ ਤੋਂ ਅੰਮ੍ਰਿਤ ਨਾ ਛਕਣ, ਤਖਤ ਸਾਹਿਬ ਤੇ ਅੰਮ੍ਰਿਤ ਛਕਣ ਜਾ ਕੇ।
ਹੂੰ।
ਉੱਥੇ ਨਹੀਂ ਵਿਤਕਰਾ ਹੁੰਦਾ, ਉੱਥੇ ਨਹੀਂ ਕਰਦੇ।
ਹੂੰ।
ਤੇ ਕੱਲਾ ਅੰਮ੍ਰਿਤ ਛਕਾਉਣ ਤੇ ਨਹੀਂ ਵਿਤਕਰਾ ਕਰਦੇ ਇਹ, ਇਹ ਲੰਗਰਾਂ ਦੇ ਵਿੱਚ ਵੀ ਵਿਤਕਰਾ ਕਰਦੇ ਨੇ। ਇਹਨਾਂ ਦਾ ਲੰਗਰ ਕੋਈ ਮਜ਼੍ਹਬੀ ਸਿੰਘ ਜਾਂ ਰਮਦਾਸੀਆ ਸਿੰਘ ਜਾਂ ਨੀਵੀਂ ਜਾਤ ਦਾ ਕੋਈ ਸਿੰਘ ਬਣਾ ਹੀ ਨਹੀਂ ਸਕਦਾ।
ਹੂੰ।
ਕੱਲਾ ਲੰਗਰਾਂ ਵਿੱਚ ਨਹੀਂ ਵਿਤਕਰਾ ਕਰਦੇ, ਅੰਮ੍ਰਿਤ ਦੇ ਬਾਟੇ 'ਚ ਵੀ ਕਰਦੇ, ਲੰਗਰਾਂ 'ਚ ਵੀ। ਤੇ ਤੀਜਾ ਇਹ ਜਿਹੜੀ ਪਾਲਕੀ ਸਾਹਿਬ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹੁੰਦਾ,
ਹੂੰ।
ਇਹਨਾਂ ਦੇ ਚੱਲਦੇ ਹੋਏ ਅਖੰਡ ਪਾਠਾਂ ਦੇ ਵਿੱਚ ਮਜ਼੍ਹਬੀ ਸਿੰਘ, ਰਵਿਦਾਸੀਆ ਸਿੰਘ ਉਹ ਡਿਊਟੀ ਨਹੀਂ ਲਾ ਸਕਦਾ, ਪਾਠ ਨਹੀਂ ਕਰ ਸਕਦਾ, ਇੰਨੀ ਨਫ਼ਰਤ ਕਰਦੇ ਨੇ।
ਹੂੰ।
ਫਿਰ ਮੈਨੂੰ ਦੱਸੋ ਜਿਹਨੂੰ ਇਹ ਇਹ ਉਹਨਾਂ ਨੇ ਤਾਂ ਦੇਖਣਾ ਤਾਂ ਇਹ ਆ ਵੀ ਸਿੱਖਾਂ ਦੇ ਵਿੱਚ ਤਾਂ ਕੋਈ ਭੇਦਭਾਵ ਨਹੀਂ ਹੈਗਾ। ਜਿਹੜੀਆਂ ਇਹਨਾਂ ਦੀਆਂ ਇਹ ਕਰਤੂਤਾਂ ਦੇਖਦੇ ਨੇ ਫਿਰ ਉਹ ਸਿੱਖ ਬਣਨਗੇ। ਕਿੱਧਰ ਜਾ ਰਿਹਾ ਸਾਡਾ ਪੰਥ?
ਹੂੰ।
ਇਹ ਜਵਾਬ ਦੇਣ ਜਿਹੜੇ ਕਰਦੇ ਨੇ। ਕੌਣ ਆ ਉਹ ਵੱਡਾ ਵਡੇਰਾ ਇਹਨਾਂ ਦਾ ਜਿਹਨੇ ਇਹ ਦੋ ਬਾਟੇ ਅੰਮ੍ਰਿਤ ਦੇ ਲਿਆਂਦੇ, ਜਿਹਨੇ ਜਾਤ ਪਾਤ ਵਾੜਤੀ?
ਹੂੰ।
ਇਹ ਸਾਨੂੰ ਜਵਾਬ ਦੇਣ। ਅਸੀਂ ਪੁੱਛਦੇ ਹਾਂ, ਸਾਰਾ ਪੰਥ ਪੁੱਛੇ, ਸਾਰੀ ਸੰਗਤ ਪੁੱਛੇ, ਕਿਉਂ ਨਹੀਂ ਪੁੱਛਦੇ? ਇਹਨਾਂ ਤੋਂ ਡਰ ਲੱਗਦਾ?
ਹੂੰ।
ਕਰੋ ਤਾਂ ਸਹੀ ਗੱਲ ਜਾ ਕੇ, ਕੋਈ ਪੱਤਰਕਾਰ ਤਾਂ ਕਰੇ।
ਹੂੰ।
ਨਹੀਂ ਕਰਦੇ, ਪਤਾ ਨਹੀਂ ਉਹਨਾਂ ਡਰਦੇ ਨੇ।
ਹੂੰ।
ਤੇ ਕੌਣ ਕਰੂਗਾ? ਜਦੋਂ ਤਖਤਾਂ ਦਾ ਜਥੇਦਾਰ ਹੀ ਨਹੀਂ ਪੁੱਛ ਸਕਦਾ, ਉਹਦੇ ਵਿੱਚ ਇੰਨੀ ਜ਼ਰੂਰਤ ਹੀ ਨਹੀਂ ਹੈਗੀ ਵੀ ਤੁਸੀਂ ਕੌਣ ਹੁੰਨੇ ਹੋਏ। ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਹੋਣਾ ਚਾਹੀਦਾ ਵੀ ਜਿਹੜੀ ਗੁਰੂ ਨਾਨਕ ਦਾ ਘਰ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਘਰ ਆ, ਪੰਥ ਆ, ਇਹ ਜਿਹੜਾ ਪੰਥ ਦੇ ਵਿੱਚ ਕੋਈ ਜਾਤ ਪਾਤ ਦਾ ਵਿਤਕਰਾ ਕਰੂਗਾ ਕਿਸੇ ਵੀ ਕਿਸਮ ਦਾ, ਲੰਗਰਾਂ ਦੇ ਵਿੱਚ ਪਾਠ ਕਰਨ ਵੇਲੇ ਜਾਂ ਅੰਮ੍ਰਿਤ ਛਕਾਉਣ ਵੇਲੇ ਜਿਹੜਾ ਵਿਤਕਰਾ ਕਰੂਗਾ, ਜਾਤ ਪਾਤ ਦਾ ਕਿਤੇ ਵੀ ਵਿਤਕਰਾ ਕਰੇ, ਉਹ ਸਿੱਖ ਨਹੀਂ, ਉਹ ਸਿੱਖ ਪੰਥ ਦਾ ਹਿੱਸਾ ਹੈ ਹੀ ਨਹੀਂ।
ਹੂੰ
ਇਹ ਹੁਕਮਨਾਮਾ ਜਾਰੀ ਕਰਨ ਜੇ ਕਿਸੇ ਜਥੇਦਾਰ ਜੁਰਤ ਕਰਨ।
ਇਸ ਇਸੇ ਵਿਤਕਰੇ ਵਿਤਕਰੇ ਕਾਰਨ ਮੰਨਦੇ ਹੋ ਕਿ ਜਿਹੜੇ ਲੋਕ ਸਿੱਖ ਧਰਮ ਤੋਂ ਟੁੱਟ ਕੇ ਈਸਾਈ ਧਰਮ ਦੇ ਵਿੱਚ ਗਏ ਆ?
ਬਿਲਕੁਲ ਬਿਲਕੁਲ, ਇਹ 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 ਜਿਹੜੇ ਲੋਕਾਂ ਨੂੰ ਪਤਾ। ਬਾਕੀ ਜਿਹੜਾ ਤੁਹਾਨੂੰ ਦੱਸਿਆ ਵੀ ਉਹਨਾਂ ਸੀ ਉਹਨਾਂ ਗਰੀਬਾਂ ਦੇ ਘਰੇ ਤੱਕ ਪਹੁੰਚੀ ਕੋਈ ਨਹੀਂ।
ਹੂੰ
ਤੁਸੀਂ ਚਲੇ ਜਾਇਓ, ਪੁੱਛੋ,
ਹੂੰ
ਇੱਕ ਨਾਨਕ ਸੀ ਉੱਥੇ ਵੱਡੇ ਸਾਰੇ ਢੱਡ ਵਾਲਾ ਸਾਧ ਰਹਿੰਦਾ, ਉੱਥੇ ਲੰਗਰ ਚਲੇ ਜਾਇਓ, ਉੱਥੇ ਲਿਖ ਕੇ ਲਾਇਆ ਹੋਇਆ ਆਹ ਮਜ਼੍ਹਬੀ ਸਿੰਘਾਂ ਦੇ ਭਾਂਡੇ ਨੇ, ਆਹ ਰਮਦਾਸੀਆਂ ਦੇ ਨੇ, ਆਹ ਜ਼ਿਮੀਂਦਾਰਾਂ ਦੇ।
ਹੂੰ
ਜਿਹੜੇ ਲੰਗਰ ਦੇ ਵਿੱਚ ਇਹ ਕੁਛ ਲਿਖ ਕੇ ਲਾਇਆ ਹੋਵੇ, ਫਿਰ ਉਹ ਗੁਰੂ ਨਾਨਕ ਦਾ ਲੰਗਰ ਕਿਵੇਂ ਬਣ ਗਿਆ? ਜਾ ਕੇ ਤੁਸੀਂ ਦੇਖ ਸਕਦੇ ਹੋ।
ਹੂੰ ਫਿਰ ਉਸ ਡੇਰੇ ਦੇ ਵਿੱਚ ਜਿੱਥੇ ਇਸ ਤਰ੍ਹਾਂ ਦੀਆਂ ਚੀਜ਼ਾਂ ਲਿਖ ਕੇ ਲਾਈਆਂ ਹੋਈਆਂ, ਤਾਂ ਫਿਰ ਉੱਥੇ ਵੀ ਤਾਂ ਪੰਜਾਬ ਦੇ ਬਸ਼ਿੰਦੇ ਜਾਂ ਸਿੱਖ ਭਾਈਚਾਰਾ ਜਾ ਰਿਹਾ, ਉਹਨਾਂ ਦੇ ਧਿਆਨ ਦੇ ਹਿੱਤ ਨਹੀਂ ਇਹ ਚੀਜ਼ਾਂ ਕਿ ਇੱਥੇ ਜਾਣਾ ਜਿਹੜਾ ਇੱਕ ਇੱਕ ਤਰ੍ਹਾਂ ਦੇ ਨਾਲ ਵਿਰੋਧ ਦੇ ਵਿੱਚ।
ਇਹ ਤਾਂ ਫਿਰ ਹੁਣ ਲੋਕਾਂ ਨੂੰ ਚਾਹੀਦਾ, ਇਹ ਲੋਕਾਂ ਨੂੰ ਚਾਹੀਦਾ ਵੀ ਉੱਥੇ ਕੀ ਕਰਨ ਜਾਂਦੇ ਨੇ।
ਹੂੰ
ਜਿਹੜੇ ਇਹਨਾਂ ਕੋਲੇ ਜਾਂਦੇ ਨੇ, ਸਾਡੇ ਵਾਲਿਆਂ ਕੋਲੇ ਅੰਮ੍ਰਿਤ ਛਕ ਵੀ ਵੱਡੇ, ਉਹਨਾਂ ਨੂੰ ਰੱਬ ਮੰਨ ਰੱਖਿਆ ਨੇ, ਮਹਾਨ ਨੇ ਉਹ।
ਹੂੰ
ਉਹਨਾਂ ਨੂੰ ਪੁੱਛਣ ਦੀ ਕਿਉਂ ਜ਼ਰੂਰਤ ਕਿਉਂ ਨਹੀਂ ਹੈਗੀ, ਕਿਉਂ ਨਹੀਂ ਗੱਲ ਕਰਦੇ? ਮੈਂ ਤੁਹਾਨੂੰ ਦੱਸਦਾ, ਬਾਰ-ਬਾਰ ਅਸੀਂ ਇਹ ਕਹੀ ਜਾਂਦੇ ਹਾਂ, ਤਖਤਾਂ ਦੇ ਜਥੇਦਾਰ ਨੂੰ ਕਹਿਤਾ, ਉਹਨਾਂ ਦੇ ਵਿੱਚ ਜ਼ਰੂਰਤ ਨਹੀਂ ਪਈ ਵੀ ਅਸੀਂ ਉਹਨਾਂ ਨੂੰ ਬੁਲਾ ਕੇ ਪੁੱਛ ਹੀ ਲਈਏ।
ਹੂੰ
ਨਾਲੇ ਸਭ ਨੂੰ ਪਤਾ ਗੂੰਗੇ ਹੋਏ ਹੋਏ ਨੇ, ਅੰਨੇ ਬਣ ਜਾਂਦੇ ਨੇ, ਨਹੀਂ ਪੁੱਛ ਸਕਦੇ, ਜ਼ਰੂਰਤ ਹੀ ਨਹੀਂ ਹੈਗੀ ਉਹਨਾਂ ਦੀ।
ਹੂੰ ਬਾਬਾ ਜੀ, ਹਾਲ ਦੇ ਵਿੱਚ ਤੁਸੀਂ ਦਲੀਲ ਦਿੱਤੀ ਹੈ ਕਿ ਧਰਮ ਪਰਿਵਰਤਨ ਦੇ ਮਾਮਲੇ ਦੇ ਵਿੱਚ ਆਰਥਿਕਤਾ ਵੀ ਇੱਕ ਵੱਡਾ ਕਾਰਨ ਰਹੀ ਹੈ, ਤੇ ਬਹੁਤ ਸਾਰੇ ਲੋਕਾਂ ਦੀਆਂ ਦਲੀਲਾਂ ਇਹ ਵੀ ਹੁੰਦੀਆਂ ਨੇ ਕਿ ਜਿਹੜੇ ਮੱਧ ਪ੍ਰਦੇਸ਼ ਦੇ ਵਿੱਚ ਸਿਕਲੀਗਰ ਸਿੱਖ ਨੇ, ਉਹ ਆਰਥਿਕ ਤੌਰ ਤੇ ਉਹਨਾਂ ਦੀ ਸਥਿਤੀ ਹੈ ਬਹੁਤ ਡਾਵਾਂਡੋਲ ਹੋ ਚੁੱਕੀ ਹੈ, ਪਰ ਉੱਥੇ ਤੇ ਕਹਿੰਦੇ ਨੇ ਕਿ ਹਜ਼ਾਰਾਂ ਸਿਕਲੀਗਰ ਭਾਈਚਾਰਾ ਰਹਿੰਦਾ, ਕਿਸੇ ਵੀ ਬੰਦੇ ਦਾ ਧਰਮ ਪਰਿਵਰਤਨ ਹੋਇਆ ਹੀ ਨਹੀਂ।
ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਸਿਕਲੀਗਰ ਸਿੱਖ ਨੇ ਜਿਹੜੇ ਉਹ ਪੱਕੇ ਨੇ, ਉਹਨਾਂ ਨੂੰ ਸਾਨੂੰ ਸੰਭਾਲਣ ਦੀ ਲੋੜ ਹੈ।
ਹੂੰ
ਉਹ ਪੱਕੇ ਨੇ ਕਿਉਂਕਿ ਉਹਨਾਂ ਉਹ ਇੱਕ ਪੰਜਾਬ ਤੋਂ ਬਾਹਰ ਵਸ ਰਹੇ ਨੇ, ਉਹਨਾਂ ਨੂੰ ਪੰਜਾਬ ਦੀ ਪਤਾ ਨਹੀਂ ਹੈਗਾ ਵੀ ਇੱਥੇ ਕੀ ਚੱਲ ਰਿਹਾ।
ਹੂੰ
ਹਜੂਰ ਸਾਹਿਬ ਦੇ ਵਿੱਚ ਉੱਥੇ ਵੀ ਕੋਈ ਇਹ ਹੈ ਨਹੀਂ ਵਿਤਕਰੇ ਵਾਲਾ ਕੰਮ, ਨਾ ਉੱਥੇ ਜਿਹੜਾ ਹੈਗਾ ਕੋਈ ਧਰਮ ਪਰਿਵਰਤਨ ਵਾਲਾ ਸਿਸਟਮ ਆ, ਨਾ ਉਹਨਾਂ ਦੇ ਵਿੱਚ ਕੋਈ ਕੇਸ ਦਾੜੀ ਮਨਾਉਂਦਾ।
ਹੂੰ ਹੂੰ
ਹਜੂਰ ਸਾਹਿਬ ਵਾਲੇ ਉਹ ਪੰਜਾਬ ਤੋਂ ਦੂਰ ਬੈਠੇ ਨੇ,
ਹੂੰ
ਉਹ ਗੁਰੂ ਪਾਤਸ਼ਾਹ ਮਹਾਰਾਜ ਦਾ ਜਿਹੜਾ ਜਿਵੇਂ ਚੱਲਦਾ ਸਿਸਟਮ ਉਵੇਂ ਚਲਾ ਰਹੇ ਨੇ। ਤੇ ਮੈਂ ਇੱਕ ਹੋਰ ਦੱਸਣਾ ਚਾਹੁੰਦਾ, ਜਿਹੜਾ ਉੱਥੇ ਦਾ ਤਖਤ ਦਾ ਜਥੇਦਾਰ ਪੱਚੀ ਸਾਲ ਹੋ ਗਏ ਉਹਨੂੰ ਜਥੇਦਾਰੀ ਕਰਦੇ ਨੂੰ, ਜਥੇਦਾਰ ਬਾਬਾ ਕੁਲਵੰਤ ਸਿੰਘ, ਸਾਰੇ ਉਹਦਾ ਸਤਿਕਾਰ ਕਰਦੇ ਨੇ। ਸਾਡੇ ਵਾਲੇ ਵਾਂਗੂ ਥੋੜ੍ਹਾ ਤੀਏ ਦਿਨ ਬਦਲ ਦਿੰਦੇ ਨੇ, ਆਓ ਲਾ ਦਿਓ, ਉਹ ਜਿੰਨਾ ਚਿਰ ਸਰੀਰ ਦੇ ਵਿੱਚ ਰਹੂਗਾ ਉਹੀ ਰਹੂਗਾ।
ਹੂੰ
ਉੱਥੇ ਫਿਰ ਜਿਹੜੇ ਸਾਡੇ ਵਾਲੇ ਦੁਸਹਿਰੇ ਤੇ ਜਾਂਦੇ ਨੇ ਉੱਥੇ ਮਨਾਉਣ ਵਾਸਤੇ, ਜਿਹੜੇ ਇੱਥੇ ਦੋ ਦੋ ਬਾਟੇ ਕਰਦੇ ਨੇ, ਉੱਥੇ ਕਰਕੇ ਦਿਖਾਉਣ ਤਾਂ ਉਹ ਕਰਨੇ ਨਹੀਂ ਦਿੰਦੇ। ਚੋਰੀ ਸੋ ਪੂਰੀ ਵਸਾ ਕਰ ਲੈਣਾ, ਉਹ ਕਰਨੀ ਨਹੀਂ ਦਿੰਦੇ ਵੀ ਜਿਹਨੇ ਅੰਮ੍ਰਿਤ ਛਕਣਾ ਇੱਥੇ ਤਖਤ ਸਾਹਿਬ ਤੇ ਆ ਕੇ ਛਕੋ, ਇੱਥੇ ਤੁਹਾਡਾ ਸਿਸਟਮ ਇਹ ਨਹੀਂ ਚੱਲਣਾ ਦੋ ਬਾਟਿਆਂ ਵਾਲਾ।
ਹੂੰ ਅਸਲ ਸਿੱਖੀ ਪੰਜਾਬ 'ਚ ਨਹੀਂ ਰਹੀ, ਹਜ਼ੂਰ ਸਾਹਿਬ ਆ ਫਿਰ।
ਵੀ ਹਜ਼ੂਰ ਸਾਹਿਬ ਜਿਹੜੇ ਸਿੱਖ ਲਈ ਉਹ ਸਿੱਖਾਂ ਤੋਂ ਉਧਰ ਚਲੀ ਗਈ ਸਿੱਖੀ, ਸਾਡੇ ਪਿਤਾ ਡੁਪਲੀਕੇਟ ਹੋ ਗਏ, ਬਾਣੇ ਸਾਡੇ ਵਾਲੇ ਪਾ ਰੱਖੇ ਨੇ।
ਹੂੰ ਹੂੰ
ਦਿਖਾਵਾ ਸਿਰਫ ਇੱਕ ਵਿਖਾਵਾ ਹੋ ਗਿਆ ਸਿੱਖੀ ਦਾ, ਸਿੱਖੀ ਦਾ ਅਸਲ ਪ੍ਰਚਾਰ ਹੈ ਹੀ ਨਹੀਂ।
ਬਾਬਾ ਜੀ, ਇੱਕ ਵੱਡਾ ਸਵਾਲ ਹੈ ਕਿ ਜਿਹੜੇ ਲੋਕਾਂ ਦੇ ਵੱਲੋਂ ਲਾਲਚ ਦੇ ਅਧੀਨ ਕੁਝ ਲੋਕਾਂ ਦਾ ਧਰਮ ਪਰਿਵਰਤਨ ਕਰਵਾਇਆ ਜਾਂਦਾ, ਉਹਨਾਂ ਦੇ ਵੱਲੋਂ ਪੈਸਿਆਂ ਦਾ ਜਾਂ ਇਦਾਂ ਦੀਆਂ ਚੀਜ਼ਾਂ ਦਾ ਲਾਲਚ ਦਿੱਤਾ ਜਾਂਦਾ, ਤਾਂ ਉਹਦੇ ਵਿੱਚ ਕੈਥੋਲਿਕ ਮੁਖੀ ਪਿਛਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਗਏ ਸੀ, ਉਹਨਾਂ ਨੇ ਕਿਹਾ ਕਿ ਇਹਨਾਂ ਲੋਕਾਂ ਨੂੰ ਅਸੀਂ ਕਿਸੇ ਵੀ ਤਰੀਕੇ ਦੀ ਕੋਈ ਮਾਨਤਾ ਨਹੀਂ ਦਿੱਤੀ, ਧਾਰਮਿਕ ਐਜੂਕੇਸ਼ਨ ਨਹੀਂ ਇਹਨਾਂ ਕੋਲੇ, ਤੇ ਇਹ ਜਿਹੜੇ ਲੋਕ ਲਾਲਚ ਦੇ ਕੇ ਧਰਮ ਪਰਿਵਰਤਨ ਕਰਵਾ ਰਹੇ ਨੇ ਇਹਨਾਂ ਦੇ ਵਿਰੋਧ ਦੇ ਵਿੱਚ ਕਾਰਵਾਈ ਹੋਣੀ ਚਾਹੀਦੀ ਹੈ। ਕੀ ਲੱਗਦਾ ਕਿ ਸ਼੍ਰੋਮਣੀ ਕਮੇਟੀ ਨੂੰ, ਜਥੇਦਾਰਾਂ ਨੂੰ ਝੱਟ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕਰ ਲਿਆ ਜਾਂਦਾ, ਕਟਹਿਰੇ ਦੇ ਵਿੱਚ ਖੜਾ ਕਰ ਦਿੰਦੇ ਆ, ਤੇ ਕੀ ਇਹਨਾਂ ਲੋਕਾਂ ਦੇ ਉੱਪਰ ਅਜੇ ਤੱਕ ਸਿੱਖਾਂ ਦੀਆਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਜਾਂ ਸਰਮੌਰ ਸੰਸਥਾਵਾਂ ਨੇ, ਉਹ ਕਾਰਵਾਈ ਕਿਉਂ ਨਹੀਂ ਕਰ ਸਕੀਆਂ ਇਹਨਾਂ ਲੋਕਾਂ ਖਿਲਾਫ ਅਜੇ ਤੱਕ?
ਦੇਖੋ, ਜਦੋਂ ਇਹ ਜਦੋਂ ਉਹ ਬੈਠ ਕੇ ਤਖਤਾਂ ਦੇ ਜਥੇਦਾਰਾਂ ਨਾਲ ਬੈਠ ਕੇ ਮੀਟਿੰਗ ਕਰ ਗਏ, ਜਿਹੜੇ ਈਸਾਈ ਧਰਮ ਦੇ ਲੋਕ ਨੇ, ਜਦੋਂ ਉਹ ਕਹਿ ਗਏ ਵੀ ਇਹ ਸਾਡੇ ਹਿੱਸਾ ਹੀ ਨਹੀਂ ਹੈਗਾ, ਇਹ ਤਾਂ ਇੱਕ ਪਖੰਡਵਾਦ ਤੋਰਿਆ ਹੋਇਆ ਇਹਨਾਂ ਦਾ, ਲਾਲਚ ਦਿੰਦੇ ਨੇ ਆਪਦੀ ਬੈਂਕ ਅਕਾਊਂਟ ਵਧਾਉਣ ਵਾਸਤੇ, ਸਿਰਫ ਨੌ ਵਰਤ ਰਹੇ ਨੇ, ਪਖੰਡਵਾਦ ਚਲਾ ਰਹੇ ਨੇ, ਤੇ ਇਹ ਕਿਹਨੇ ਰੋਕਣਾ?
ਹੂੰ ਹੂੰ
ਫਿਰ ਉਸੇ ਟਾਈਮ ਉਹਨਾਂ ਨਾਲ ਜਾ ਕੇ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰਾਈ ਇਹਨਾਂ ਤੇ?
ਹੂੰ
ਜਦੋਂ ਬੈਠੇ ਨੇ ਜਥੇਦਾਰ ਉਹਨਾਂ ਨਾਲ ਜਾਂ ਸ਼੍ਰੋਮਣੀ ਕਮੇਟੀ ਦੇ ਬੰਦੇ ਬੈਠੇ ਨੇ, ਫਿਰ ਉਹਨਾਂ ਨੇ ਕਿਹਾ ਨਹੀਂ, ਕਿਉਂ ਨਹੀਂ ਕਿਹਾ ਉੱਠ ਕੇ ਦੂਏ ਦਿਨ ਕਿਉਂ ਨਹੀਂ ਗਏ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ?
ਹੂੰ
ਇਹਨਾਂ ਨੇ ਨਹੀਂ ਕਰਾਈ। ਪੀਲੀਭੀਤ ਦੇ ਵਿੱਚ ਤਿੰਨ ਹਜ਼ਾਰ ਬੰਦਾ ਬਣ ਗਿਆ, ਉੱਥੇ ਹੋ ਰਹੀਆਂ ਨੇ ਕਾਰਵਾਈਆਂ ਕਾਨੂੰਨੀ, ਉੱਥੇ ਭਾਜਪਾ ਵਾਲੇ ਵੀ ਰੌਲਾ ਪਾ ਰਹੇ ਨੇ, ਕਿਉਂਕਿ ਜਿਹੜੀ ਇਹ ਵੋਟ ਬੈਂਕ ਦਾ ਵੀ ਬੋਲਬਾਲਾ, ਇੱਕ ਵੋਟ ਬੈਂਕ ਵੀ ਵੱਡਾ ਕਾਰਨ ਆ।
ਹੂੰ
ਜਿਹੜਾ ਵੋਟ ਬੈਂਕ ਆ, ਹੁਣ ਜੇ ਉਹ ਦੂਜੇ ਪਾਸੇ ਜਾਂਦੇ ਨੇ, ਜਿਹੜੇ ਹੋਰ ਰਹਿੰਦੇ ਨੇ, ਧੱਕੇ ਨਾਲ ਲੋਕਾਂ ਨੂੰ ਦਬਾਇਆ ਜਾ ਰਿਹਾ ਵੋਟ ਪ੍ਰੈਸ਼ਰ ਪਾ ਕੇ। ਦਿੱਲੀ ਦੇ ਵਿੱਚ ਜਿਹੜੇ ਸਿੱਖ ਨੇ ਭਾਜਪਾ ਦੇ ਨਾਲ ਰਲੇ ਫਿਰਦੇ ਨੇ, ਉਹ ਹੋਰ ਪੀਲੀਭੀਤ ਵਾਲੇ ਦੇ ਨੇ, ਉਹਨਾਂ ਤੇ ਵੀ ਕਿਤੇ ਨਾ ਕਿਤੇ ਜਿਹੜਾ ਸਰਕਾਰ ਦਾ ਪ੍ਰੈਸ਼ਰ ਹੁੰਦਾਗਾ ਵੀ ਬਾਹਰਲੇ ਸੂਬਿਆਂ ਦੇ ਵਿੱਚ ਵੱਸਦੇ ਨੇ। ਇਸ ਕਰਕੇ ਇਹ ਬਹੁਤ ਵੱਡਾ ਇੱਕ ਗੰਭੀਰ ਮਸਲਾ, ਇਹ ਤੁਰੰਤ ਕੋਈ ਨਾ ਕੋਈ ਐਕਸ਼ਨ ਲੈ ਕੇ ਕਮੇਟੀ ਬਣਾਉਣੀ ਚਾਹੀਦੀ ਆ।
ਹੂੰ ਬਿਲਕੁਲ।
ਜੇ ਹੁਣ ਇਕੱਲਾ ਨਿਰਾਪੁਰਾ ਉਹਨਾਂ ਦੇ ਘਰਾਂ ਦੇ ਵਿੱਚ ਗੇੜੇ ਕੱਢਣ ਵਾਲਾ ਤਾਂ ਨਹੀਂ ਕੰਮ ਬਣਦਾ, ਉੱਥੇ ਇੱਕ ਪਿੰਡ ਦਾ ਇੱਕ ਪਿੰਡ ਤੱਕ ਪਹਿਲਾਂ ਇੱਕ ਪਿੰਡ ਤੱਕ ਕੰਟਰੋਲ ਕਰ ਲਓ, ਉੱਥੇ ਬੈਠੋ ਦਸ ਦਿਨ ਰਹਿਣਾ ਪਵੇ ਚਾਹੇ ਚਾਹੇ ਉੱਥੇ ਮਹੀਨਾ ਲੱਗੇ, ਉਥੇ ਸਾਰੇ ਪਿੰਡ ਨੂੰ ਇਕੱਠਾ ਕਰਕੇ ਇਕੱਲੇ ਇਕੱਲੇ ਗਰੀਬ ਦਾ ਘਰ ਜਾ ਕੇ ਛਾਣੋ, ਬਿਠਾ ਲਓ ਉਹਨਾਂ ਨੂੰ ਵੀ ਤੁਹਾਨੂੰ ਕੀ ਪ੍ਰੋਬਲਮ ਆ ਦੱਸੋ ਸਾਨੂੰ ਸਹੀ, ਅਸੀਂ ਤੁਹਾਡਾ ਮਸਲਾ ਹੱਲ ਕਰਦੇ ਹਾਂ।
ਹੂੰ ਬਿਲਕੁਲ। ਹੂੰ
ਮੇਰਾ ਮਨ ਨਹੀਂ ਕਹਿੰਦਾ ਵੀ ਕੋਈ ਸਿੱਖ ਦੂਜੇ ਪਾਸੇ ਚਲਿਆ ਜਾਊਗਾ।
ਹੂੰ
ਇਸ ਕਰਕੇ ਸਾਨੂੰ ਇਸ ਪਾਸੇ ਤੁਰਨ ਦੀ ਲੋੜ ਆ।
ਬਿਲਕੁਲ। ਤਮਾਮ ਸਾਰੇ ਸਵਾਲਾਂ ਦੇ ਬਾਬਤ ਮੌਜੂਦਾ ਸਮੇਂ ਦੇ ਵਿੱਚ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਦੇ ਨਾਲ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਦੱਸਿਆ ਕਿ ਬੜੀ ਸੰਜੀਦਗੀ ਦੇ ਨਾਲ ਇਹਨਾਂ ਮੌਜੂਦਾ ਸਮੇਂ ਦੇ ਵਿੱਚ ਨਾਜ਼ੁਕ ਸਥਿਤੀ ਦੇ ਮੱਦੇਨਜ਼ਰ ਗਰਾਊਂਡ ਤੇ ਕੰਮ ਕਰਨ ਦੀ ਜ਼ਰੂਰਤ ਆ। ਤਾਂ ਭਵਿੱਖ ਦੇ ਵਿੱਚ ਵੀ ਜਿਹੜੇ ਬਹੁਤ ਸਾਰੇ ਹੋਰ ਸੰਜੀਦਗੀ ਭਰੇ ਸਵਾਲ ਨੇ, ਉਹਨਾਂ ਦੇ ਬਾਬਤ ਵਿਸ਼ੇਸ਼ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ।